ਤਾਂ ਕੀ ਕਾਰਨ ਬਣਿਆ ਤੁਹਾਨੂੰ ਰੋਕਿਆ ਗਿਆ ਕਿਰਪਾਨ ਦੇ ਨਾਲ ਕੰਪੀਟੀਸ਼ਨ ਦੇ ਵਿੱਚ ਭਾਗ ਲੈਣ ਤੋਂ weightlifting ਦੇ ਵਿੱਚ?
ਜਾਂ ਤਾਂ ਕਿਰਪਾਨ ਨਾਲ ਖੇਡਿਆ ਜਾਊਗਾ ਕੰਪੀਟੀਸ਼ਨ, ਜਾਂ ਤਾਂ ਨਹੀਂ ਖੇਡਿਆ ਜਾਊਗਾ। ਉਹ ਤਾਂ ਬਸ ਹੁਣ ਫਿਰ ਅਕਾਲ ਪੁਰਖ ਹੀ ਸਹਾਇ ਹੋਊਗਾ ਉਦੋਂ ਜਦੋਂ ਆਪਾਂ ਲੜਨਾ ਕੰਪੀਟੀਸ਼ਨ ਉਹ ਜਿਹੜਾ। ਫਿਰ ਮੈਂ ਕਿਰਪਾਨ ਨੂੰ ਕੋਈ ਨਾ ਉਹਦੀ ਪੱਗ 'ਤੇ ਬੰਨ੍ਹ ਸਕਦਾ ਵਾਂ, ਤੇ ਫਿਰ ਜਿੱਦਾਂ ਸਾਰੇ ਜੱਜ ਮੰਨ ਗਏ। ਆਹ ਵਾ ਚੀਜ਼, ਇਹ ਜਿਹੜਾ ਨੀ ਆ ਇਹ ਤੋਂ ਥੱਲੇ ਹੋਣੀ ਚਾਹੀਦੀ ਆ, ਠੀਕ ਆ। ਉਹਨਾਂ ਨੇ ਆਹ ਚੀਜ਼ ਦੇਖਣੀ ਹੁੰਦੀ ਆ। ਜਿਹੜੀ ਕਿਰਪਾਨ ਹੁੰਦੀ ਆ ਉਹ ਇੱਥੇ ਹੁੰਦੀ ਆ, ਠੀਕ ਆ। ਜਦੋਂ ਆਪਾਂ ਸਕੁਆਟ ਕਰਦੇ ਆ, ਉਹਨਾਂ ਨੇ ਆਹ ਇੰਨਾ ਹਿੱਸਾ ਦੇਖਣਾ ਹੁੰਦਾ ਸਕੁਆਟ ਦੇ ਟਾਈਮ ਵੀ ਇਹ ਚੀਜ਼ ਆਹ ਨੀ ਤੋਂ ਥੱਲੇ ਰਵੇ।
ਜੀ
ਫਿਰ ਉਹ ਜਿਹੜੀ ਆਪਣੀ ਲਿਫਟ ਵਾ ਉਹਨੂੰ ਗੁੱਡ ਲਿਫਟ ਕਿਹਾ ਜਾਂਦਾ ਵਾ, ਉਹਨੂੰ ਅਪਰੂਵ ਕੀਤਾ ਜਾਂਦਾ ਵਾ।
ਜੀ ਜੀ।
ਕਹਿੰਦਾ ਇੱਥੇ ਤਾਂ ਅਸੀਂ ਉਹ ਜਿੱਦਾਂ ਨੋਰਮਲ ਮੀਟ ਸੀਗੀ ਪਾਵਰ ਲਿਫਟਿੰਗ ਕੰਪੀਟੀਸ਼ਨ ਦੀ, ਕਹਿੰਦਾ ਇੱਥੇ ਅਸੀਂ ਤੁਹਾਨੂੰ ਕੰਪੀਟ ਕਰਨ ਦੇ ਸਕਦੇ ਹਾਂ, ਪਰ ਜਿੱਦਾਂ ਹੁਣ ਤੁਸੀਂ ਨੈਸ਼ਨਲ ਲੈਵਲ 'ਤੇ ਜਾਓਗੇ ਫਿਰ ਉੱਥੇ ਤੁਹਾਨੂੰ ਰੋਕ ਸਕਦੇ ਆ।
ਇੰਨਾ ਕੁਝ ਮੈਨੇਜ ਕਿਵੇਂ ਕਰ ਰਹੇ ਹੋ ਹੁਣ? ਕਿਉਂਕਿ ਇੱਕ ਪਾਸੇ ਤਾਂ ਇਹ ਵੀ ਕਿਹਾ ਜਾਂਦਾ ਨਾ ਕਿ ਇਨਫਲੇਸ਼ਨ ਬਹੁਤ ਹੈ ਕੈਨੇਡਾ ਦੇ ਵਿੱਚ, ਇਸ ਟਾਈਮ ਜੌਬਸ ਨਹੀਂ ਹੈਗੀਆਂ। ਜੀ
ਕੰਮ ਇਹ ਦੇਖੀਦਾ ਹੀ ਆ, ਜਿਹੜੇ ਸਟੂਡੈਂਟ ਵਾ ਉਹ ਜਿੱਦਾਂ ਹੁਣ ਜਿਹੜੀਆਂ ਫੀਸਾਂ ਵਾ ਕਾਲਜ ਦੀਆਂ ਘਰੋਂ ਹੀ ਮੰਗਵਾਉਂਦੇ ਆ, ਕਹਿੰਦੇ ਬਚਦਾ ਬੁਚਦਾ ਕੁਛ ਘੱਟ ਹੀ ਆ ਇੱਥੇ, ਕਿਉਂਕਿ ਇੱਥੇ ਕੰਮ ਬਹੁਤ ਘਟੇ ਹੋਏ ਆ ਤੇ ਸਰੀ ਆਪਣੇ ਪੰਜਾਬੀ ਰਹਿੰਦੇ ਆ। ਜਿਹੜੇ ਗੋਰੇ ਆ ਉਹ ਤਾਂ ਕਿਤੇ ਹੋਰ ਮੂੰਹ ਮਾ ਹੋ ਗਿਆ, ਉਹ ਘੱਟ ਵੱਧ ਹੀ ਲੱਭਦੇ ਆ ਤੇ ਸਾਰੇ ਦੂਜੇ ਹੀ ਲੱਭਦੇ ਆ ਬਾਕੀ ਕੰਟਰੀਆਂ ਤੋਂ ਹੀ।
ਜੀ। ਗੋਰਿਆਂ ਦੀ ਗਿਣਤੀ ਘਟ ਗਈ ਆ ਤੇ ਦੂਜਿਆਂ ਦੀ ਵੱਧ ਗਈ ਆ। ਇਸੇ ਚੀਜ਼ ਨੂੰ ਲੈ ਕੇ ਪੰਜਾਬ 'ਚ ਵੀ ਰੌਲਾ ਪੈਂਦਾ ਕਿ ਪ੍ਰਵਾਸੀ ਆ ਰਹੇ ਆ ਦੂਜੇ ਤੇ ਪੰਜਾਬ ਦੀ ਜਿਹੜੀ ਗਿਣਤੀ ਆ ਪੰਜਾਬੀਆਂ ਦੀ ਉਹ ਘਟ ਜਾਂਦੀ ਆ।
ਜੇ ਕੋਈ ਗੋਰਾ ਕਵੇ ਆਪਾਂ ਨੂੰ ਪੰਜਾਬੀਆਂ ਨੂੰ ਵੀ ਤੁਸੀਂ ਆਪਦੀ ਕੰਟਰੀ 'ਚ ਵਾਪਸ ਜਾਓ, ਆਪਾਂ ਨੂੰ ਮਾੜਾ ਲੱਗਦਾ ਹੀ ਆ। ਤੇ ਜਦੋਂ ਹੁਣ ਆਪਾਂ ਪ੍ਰਵਾਸੀਆਂ ਨੂੰ ਕਹਾਂਗੇ ਤੁਸੀਂ ਆਪਦੇ ਸਟੇਟ 'ਚ ਵਾਪਸ ਜਾਓ, ਉਹਨਾਂ ਨੂੰ ਮਾੜਾ ਲੱਗਣਾ ਹੀ ਆ।
ਇਹ ਬਾਈ ਤੁਸੀਂ ਕਿੰਨੇ ਟਾਈਮ ਤੋਂ ਇਸ ਚੀਜ਼ ਦੇ ਨਾਲ ਜੁੜੇ ਹੋ? Weightlifting ਕਦੋਂ ਤੋਂ ਕਰ ਰਹੇ ਹੋ?
ਤਾਂ ਇੰਡੀਆ ਦਾ ਆਪਾਂ ਨੂੰ ਮੈਨੂੰ ਪਤਾ ਨਹੀਂ ਸੀ ਇੰਨਾ ਕੁਛ ਡਾਈਟ ਬਾਰੇ ਵੀ ਤੇ ਵਰਕਆਊਟ ਬਾਰੇ ਵੀ। ਫਿਰ ਜਦੋਂ ਕੈਨੇਡਾ ਆਇਆ, ਫਿਰ ਮੈਂ ਜਿੱਦਾਂ ਇੱਕ ਕੋਰਸ ਲਿਆ ਨਿਊਟ੍ਰੀਸ਼ਨਿਸਟ ਦਾ, ਸਰਟੀਫਾਈਡ ਨਿਊਟ੍ਰੀਸ਼ਨਿਸਟ ਦਾ। ਉਹ ਤੋਂ ਬਾਅਦ ਮੈਨੂੰ ਪਤਾ ਲੱਗਾ ਵੀ ਕੀ ਕੀ ਖਾਣਾ ਚਾਹੀਦਾ ਵਾ ਤੇ ਕਿੱਦਾਂ ਮਸਲ ਗੇਨ ਹੁੰਦੇ ਆ। ਤੇ ਫਿਰ ਪਤਾ ਲੱਗਾ ਵੀ ਅੱਛਾ ਪ੍ਰੋਟੀਨ ਵੀ ਚਾਹੀਦਾ ਹੁੰਦਾ ਆਪਣੀ ਬੋਡੀ ਨੂੰ, ਅੱਛਾ ਇੰਨਾ ਗ੍ਰਾਮ ਪ੍ਰੋਟੀਨ ਚਾਹੀਦਾ ਹੁੰਦਾ ਵਾ। ਉਹੀ ਮਿਹਨਤ ਕਰਨੀ ਸ਼ੁਰੂ ਕੀਤੀ ਜਿਹੜੀ ਚਾਹੀਦੀ ਆ ਪਾਵਰ ਲਿਫਟਿੰਗ ਵਾਸਤੇ, ਤੇ ਬਾਅਦ 'ਚ ਬਹੁਤ ਵਧੀਆ ਗੇਨ ਆਇਆ।
ਆਮ ਤੌਰ ਤੇ ਇੱਕ ਚੰਗੀ ਡਾਈਟ ਕੀ ਹੋਣੀ ਚਾਹੀਦੀ ਆ? ਸਭ ਤੋਂ ਪਹਿਲਾਂ ਸਵੇਰੇ ਉੱਠ ਕੇ ਕੀ ਖਾਣਾ ਚਾਹੀਦਾ ਬੰਦੇ ਨੂੰ?
ਪਹਿਲਾਂ ਤਾਂ ਆਪਣੇ ਜਿਹੜੇ ਹੈਲਦੀ ਜਿਹੜੇ ਆਪਣੇ ਡਰਾਈ ਫਰੂਟਸ ਹੁੰਦੇ ਆ, ਬਦਾਮ, ਗਿਰੀਆਂ, ਇਹਨਾਂ ਨਾਲ ਆਪਾਂ ਨੂੰ ਹੈਲਦੀ ਫੈਟਸ ਮਿਲਦੀਆਂ ਵਾ। ਹੈਲਦੀ ਫੈਟਸ ਜਿਹੜੀਆਂ ਹੁੰਦੀਆਂ like omega 3, omega 6, unsaturated, poly unsaturated, mono unsaturated, ਇਹ ਸਾਰੀਆਂ ਜਿਹੜੀਆਂ ਹੈਗੀਆਂ ਹੈਲਦੀ ਡਾਈਟ ਦੀਆਂ ਫੋਰਮਸ ਆ ਇਹ ਸਾਰੀਆਂ।
ਜੀ
10 ਵਜੇ ਤੇ ਰੋਟੀ ਖਾਂਦੇ ਹੀ ਆ, ਨਾਲ ਥੋੜ੍ਹਾ ਦਹੀਂ ਐਡ ਕਰ ਲਵੇ, ਸਬਜ਼ੀ ਸਬਜ਼ੀ ਨਾਲ ਰੋਟੀ ਖਾ ਲਵੇ, ਵਧੀਆ ਚੀਜ਼ ਵਾ ਰੋਟੀ, ਬਹੁਤ ਵਧੀਆ ਚੀਜ਼ ਵਾ। ਬਾਅਦ 1 ਵਜੇ ਫਿਰ ਰੋਟੀ ਖਾਂਦੇ ਆ, ਉਦੋਂ ਥੋੜ੍ਹਾ ਪਨੀਰ ਐਡ ਕਰ ਲਵੇ ਆਪਦੀ ਡਾਈਟ ਵਿੱਚ। ਪਰ ਜਿੰਨਾ ਤੁਹਾਡਾ ਬੋਡੀ weight ਵਾ, ਜਿੱਦਾਂ ਤੁਹਾਡਾ ਜੇ 80 ਕਿੱਲੋ weight ਵਾ, ਤੁਹਾਨੂੰ 80 ਗ੍ਰਾਮ ਪ੍ਰੋਟੀਨ ਖਾਣਾ ਚਾਹੀਦਾ ਵਾ ਦਿਨ ਦਾ। ਉਹ ਤੋਂ ਬਾਅਦ ਸ਼ਾਮੀ ਜਿਹੜੇ ਫਰੂਟਸ ਵਗੈਰਾ ਖਾ ਲਵੇ, ਰਾਤੀ ਆ ਫਿਰ ਰੋਟੀ ਖਾ ਲਵੇ ਜਾਂ ਦਹੀਂ ਵਗੈਰਾ ਨਾਲ ਖਾ ਲਵੇ, ਦੁੱਧ ਪੀ ਲਵੇ। ਜਦੋਂ ਵਰਕਆਊਟ ਕਰਨਾ ਵਿੱਚ ਖੰਡ ਐਡ ਕਰ ਲੈਣੀ ਹੈ, ਸ਼ੱਕਰ ਐਡ ਕਰ ਲਈ ਵੀ ਜਿਹੜੀ ਸ਼ੱਕਰ ਵਾ ਉਹ ਹੈਗੀ ਆ ਆਪਾਂ ਨੂੰ ਜਲਦੀ ਐਨਰਜੀ ਦੇ ਦਿੰਦੀ ਆ, ਠੀਕ ਆ। ਤੇ ਜਦੋਂ ਵਰਕਆਊਟ ਕਰਨਾ ਉਸ ਜਲਦੀ ਐਨਰਜੀ ਮਿਲ ਜਾਂਦੀ ਆ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਬਹੁਤ ਸਾਰੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਸਾਡੇ ਪੜ੍ਹਨ ਜਾਂਦੇ ਨੇ, ਕੰਮ ਕਰਨ ਜਾਂਦੇ ਨੇ, ਚੰਗੇ ਭਵਿੱਖ ਵਾਸਤੇ ਜਾਂਦੇ ਨੇ। ਪਿਛਲੇ ਦਿਨੀ ਚਰਚਾ ਦੇ ਵਿੱਚ ਰਿਹਾ ਟਰੰਪ ਦਾ ਭੇਜਿਆ ਗਿਆ ਉਹ ਮਿਲਟਰੀ ਜਹਾਜ਼ ਜੋ ਕਿ ਉਹਨਾਂ ਦੇ ਵਿੱਚੋਂ ਕੁਝ ਬੱਚਿਆਂ ਨੂੰ ਜੋ ਇਲੀਗਲ ਤੌਰ ਤੇ ਯੂਐਸ ਦੇ ਵਿੱਚ ਸੀ ਉਹਨਾਂ ਨੂੰ ਵਾਪਸ ਲੈ ਆਇਆ। ਪਰ ਸਾਡੇ ਨਾਲ ਅੱਜ ਇੱਕ ਹੋਰ ਨੌਜਵਾਨ ਨੇ ਜੋ ਕਿ ਪੰਜਾਬ ਤੋਂ ਵਿਦੇਸ਼ ਗਏ, ਪਰ ਲੀਗਲ ਮਾਧਿਅਮ ਰਾਹੀਂ, ਸਟੱਡੀ ਵੀਜ਼ੇ ਰਾਹੀਂ ਕੈਨੇਡਾ ਗਏ ਤੇ ਉੱਥੇ ਜਾ ਕੇ ਉਹਨਾਂ ਦੇ ਕੀ ਐਕਸਪੀਰੀਐਂਸਸ ਨੇ, Weightlifting ਕੀਤੀ, ਨਿਊਟ੍ਰੀਸ਼ਨਿਸਟ ਬਣੇ, ਪੜ੍ਹ ਵੀ ਰਹੇ ਨੇ ਤੇ ਇੱਕ ਘਟਨਾ ਅਜਿਹੀ ਹੋਈ ਜਿਸ ਕਰਕੇ ਅੱਜ ਇਹ ਇੰਟਰਵਿਊ ਕਰ ਰਹੇ ਹਾਂ। ਗੱਲਬਾਤ ਕਰਦੇ ਹਾਂ, ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਸਵਾਗਤ ਤੁਹਾਡਾ। ਅਰਸ਼ਦੀਪ ਬਾਈ ਹੁਣੀ ਜੁੜੇ ਨੇ ਸਾਡੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ, ਸਭ ਤੋਂ ਪਹਿਲਾਂ ਤਾਂ ਤੁਹਾਡੀ ਉਹ ਵੀਡੀਓ ਅਸੀਂ ਨਾਲ ਚਲਾਵਾਂ ਵੀ ਗਏ, ਮੈਂ ਦੇਖੀ ਜਦੋਂ ਕਿ ਤੁਸੀਂ ਸ੍ਰੀ ਸਾਹਿਬ ਜਿਹੜੀ ਕਿਰਪਾਨ ਜਿਹੜੀ ਹੈ ਉਹ ਆਪਣੀ ਦਸਤਾਰ ਦੇ ਵਿੱਚ ਸਜਾਈ ਹੋਈ ਸੀ। ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਇਦਾਂ ਨਹੀਂ ਹੁੰਦਾ, ਤਾਂ ਕੀ ਕਾਰਨ ਬਣਿਆ ਤੁਹਾਨੂੰ ਰੋਕਿਆ ਗਿਆ ਕਿਰਪਾਨ ਦੇ ਨਾਲ ਕੰਪੀਟੀਸ਼ਨ ਦੇ ਵਿੱਚ ਭਾਗ ਲੈਣ ਤੋਂ Weightlifting ਦੇ ਵਿੱਚ?
ਇਹ ਗੱਲ ਇੱਦਾਂ ਹੋਈ, ਜਿਹੜੇ ਉੱਥੇ ਜੱਜ ਸੀ, ਜਿਹੜੇ ਉੱਥੇ ਜਿਹੜੀ ਜਦੋਂ ਮੈਂ ਗਿਆ ਉੱਥੇ ਤੇ ਜਿੱਦਾਂ ਜਿਹੜੇ ਜੱਜ ਸੀਗੇ ਉਹ ਸਾਰੇ ਸੀਗੇ ਗੋਰੇ, ਤੇ ਉਹਨਾਂ ਨੂੰ ਜਿੱਦਾਂ ਪਤਾ ਨਹੀਂ ਸੀਗਾ ਜਾਂ ਕਦੀ ਕਿਸੇ ਨੇ ਕੰਪੀਟ ਵੀ ਨਹੀਂ ਕੀਤਾ ਸੀਗਾ ਜਿਹੜੀ ਕਿਰਪਾਨ ਨਾਲ ਇੱਦਾਂ ਕੰਪੀਟੀਸ਼ਨ ਵਿੱਚ।
ਜੀ
ਤੇ ਜਦੋਂ ਮੈਂ ਅੰਦਰ ਐਂਟਰ ਕੀਤਾ ਤੇ ਜਦੋਂ ਮੈਂ ਦੇਖਿਆ ਵੀ ਮਾਹੌਲ ਚਾਲ ਦੇਖਿਆ, ਤੇ ਜਦੋਂ ਦੇਖਿਆ ਵੀ ਸਾਰੇ ਦੂਜੀਆਂ ਕੰਟਰੀਆਂ ਤੋਂ, ਜਿੱਦਾਂ ਕਿ ਕੋਈ ਚਾਈਨਾ ਤੋਂ ਆਇਆ ਪਿਆ ਵਾ, ਕੋਈ ਇੱਥੇ ਬੋਰਨ ਵਾ ਕੈਨੇਡਾ ਦਾ, ਕੋਈ ਜਾਂ ਕਿਸੇ US ਤੋਂ ਖੇਡਣ ਆਇਆ ਪਿਆ ਵਾ ਉੱਥੇ, ਤੇ ਇੱਦਾਂ ਸੀਗੇ ਸਾਰੇ। ਤੇ ਜਿਹੜੇ ਆਪਣੇ ਪੰਜਾਬੀ ਸੀਗੇ ਉਹ ਬਹੁਤ ਘੱਟ ਸੀਗੇ ਉੱਥੇ। ਇਕੱਲਾ ਮੈਂ ਪੰਜਾਬੀ ਸੀਗਾ ਇੱਕ, ਤੇ ਇੱਕ ਜੱਜ ਪੰਜਾਬੀ ਸੀਗਾ ਹੋਰ, ਤੇ ਇੱਕ ਕੁੜੀ ਪੰਜਾਬੀ ਸੀਗੀ ਜਿਹੜੀ Weightlifting ਕਰਦੀ ਸੀ, ਤੇ ਜਿਹੜੇ ਬਾਕੀ ਸੀਗੇ ਉਹ ਹੋਰ ਕੰਟਰੀਆਂ ਤੋਂ ਸੀਗੇ।
ਜੀ
ਤੇ ਇੱਦਾਂ ਵਾ ਵੀ ਆਪਣੇ ਜਿੱਦਾਂ ਹੁਣ ਇੰਟਰਨੈਸ਼ਨਲ ਸਟੂਡੈਂਟ ਹੁੰਦੇ ਆ, ਉਹ ਜਿੱਦਾਂ ਕੰਮ ਕਾਰ 'ਚ ਰੁੱਝ ਜਾਂਦੇ ਤੇ ਇਹ ਚੀਜ਼ਾਂ ਵੱਲ ਘੱਟ ਹੁੰਦੇ ਆ ਫਿਰ, ਤੇ ਤਾਂ ਕਰਕੇ ਉੱਥੇ ਸਾਰੇ ਦੂਜੇ ਹੀ ਆਪਾਂ ਨੂੰ ਮਿਲੇ, ਗੋਰੇ ਵਗੈਰਾ ਹੀ ਸਾਰੇ। ਪਰ ਜਦੋਂ ਮੈਂ ਉੱਥੇ ਐਂਟਰ ਕੀਤਾ ਤੇ ਜਦੋਂ ਉਹਨਾਂ ਨੇ ਕਿਹਾ ਵੀ ਹੁਣ ਤੁਹਾਡਾ weight ਇਨ ਕਰਨਾ ਵਾ ਅਸੀਂ, ਤੇ ਆਪਦਾ weight ਜੋਖੋ ਤੇ ਕਿੰਨਾ ਹੀ ਰਿਕਾਰਡ ਕਰਨਾ ਵਾ ਉਹ।
ਹੂੰ
ਤੇ ਉਹ ਤੋਂ ਉਦੋਂ ਫਿਰ ਜਿੱਦਾਂ ਸਾਰੇ ਕੱਪੜੇ ਲਾਏ, ਠੀਕ ਆ, ਜਿੱਦਾਂ ਸ੍ਰੀ ਸਾਹਿਬ ਜਿੱਦਾਂ ਮੈਂ ਲਾਏ ਕੱਪੜੇ, ਥੱਲੇ ਸ੍ਰੀ ਸਾਹਿਬ ਪਾਈ ਸੀਗੀ, ਤੇ ਮੈਂ ਜਿੱਦਾਂ ਕੋਟੀ ਵੀ ਜਿੱਦਾਂ ਲਾ ਲਈ, ਤੇ ਜਿਹੜੀ ਥੱਲੇ ਸ਼ਰਟ ਸੀਗੀ ਉਹ ਵੀ ਲਾ ਲਈ, ਤੇ ਬਸ ਮੇਰੇ ਜਿੱਦਾਂ ਸ੍ਰੀ ਸਾਹਿਬ ਹੀ ਪਾਈ ਹੋਈ ਸੀ ਇੱਥੇ ਸਰੀਰ ਤੇ, ਤੇ ਇੱਕ ਕਛਹਿਰਾ ਸੀਗਾ ਮੇਰੇ ਥੱਲੇ, ਤੇ ਪਰਨਾ ਬੰਨਿਆ ਹੋਇਆ ਸੀਗਾ। ਤੇ ਜਿੱਦਾਂ ਜੱਜ ਉਹ ਚਲੋ ਸਿਆਣੇ ਸੀਗੇ ਥੋੜ੍ਹੇ ਜਿਹੇ, ਇੱਕ ਤੇ ਉਹਨਾਂ ਨੇ, ਮੈਂ ਉਹਨੂੰ ਸਮਝਾਇਆ ਵੀ ਇਹ ਮੈਂ ਨਹੀਂ ਲਾਹ ਸਕਦਾ, ਉਤਾਰ ਸਕਦਾ ਆਪਦੀ ਸਰੀਰ ਤੋਂ, ਕਿਉਂਕਿ ਜਿੱਦਾਂ
ਜੀ ਉਹਨਾਂ ਨੇ ਕਿ ਜੇ ਕਿਰਪਾਨ ਲਾਹ ਕੇ ਆਓ।
ਹਾਂਜੀ, ਉਹ ਕਹਿੰਦੇ ਤੁਹਾਡਾ weight ਇਨ ਹੋਣਾ ਵਾ ਤੇ ਤੁਹਾਨੂੰ ਸਾਰਾ ਕੁਝ ਲਾਹੁਣਾ ਪੈਣਾ ਵਾ, ਤੇ ਤੁਸੀਂ ਇੱਦਾਂ ਫਿਰ ਤੁਹਾਡਾ weight ਜ਼ਿਆਦਾ ਆਊਗਾ, ਕਿਉਂਕਿ ਪਰਫੈਕਟ ਨਹੀਂ ਆਊਗਾ weight ਤੁਹਾਡਾ ਜਿੰਨਾ ਹੈਗਾ ਤੁਹਾਡਾ, ਕਿਉਂਕਿ ਅਸੀਂ ਸਾਰਾ ਕੁਝ ਲਵਾਉਂਦੇ ਹਾਂ, ਜਿੱਦਾਂ ਇਕੱਲਾ ਜਿਹੜਾ ਕਛਹਿਰਾ ਹੀ ਹੁੰਦਾ ਵਾ ਸਾਰਿਆਂ ਦੇ, ਤੇ ਬਾਕੀ ਸਾਰਾ ਕੁਛ ਲਵਾ ਦਿੱਤਾ ਜਾਂਦਾ ਕਿਉਂਕਿ weight measure ਕਰਨਾ ਹੁੰਦਾ।
ਜੀ ਜੀ
ਤੇ ਮੈਂ ਕਿਹਾ ਇਹ ਮੈਂ ਉਤਾਰ ਨਹੀਂ ਸਕਦਾ ਕਿਉਂਕਿ ਇਹ ਮੇਰੇ ਧਰਮ ਦਾ ਰੂਲ ਵਾ, ਤੁਸੀਂ ਪੰਜ ਕਕਾਰ ਹੁਣ ਸਾਨੂੰ ਬਖਸ਼ਿਆ, ਜਿੱਦਾਂ ਸਾਡੇ ਗੁਰੂ ਮਹਾਰਾਜ ਨੇ ਸਮਝਾਇਆ ਮੈਂ ਉਹਨਾਂ ਨੂੰ ਵੀ ਇਹਨਾਂ ਨੂੰ ਤੁਸੀਂ ਵੱਖ ਨਹੀਂ ਕਰ ਸਕਦੇ ਸਰੀਰ ਤੋਂ, ਇਹਨਾਂ ਨੂੰ ਸਰੀਰ ਦੇ ਨਾਲ ਹੀ ਇਹੀ ਰੱਖ ਸਕਦੇ ਹਾਂ। ਤੇ ਉਹ ਜਿਹੜਾ ਉਹ ਜੱਜ ਸੀਗਾ ਜਿਹਨੇ ਵੇਟ ਨਹੀਂ ਕੀਤਾ, ਉਹਨੂੰ ਮੈਂ ਦੱਸਿਆ ਵੀ, ਫਿਰ ਉਹ ਕਹਿੰਦਾ ਵੀ ਕੋਈ ਨਾ, ਫਿਰ ਤੁਸੀਂ ਕਿਰਪਾਨ ਪਾ ਲਓ ਤੇ ਵੇਟ ਇਨ ਕਰ ਲਓ।
ਜੀ
ਤੇ ਜਦੋਂ weight ਜੋਖਿਆ ਤੇ 69 ਕਿਲੋ weight ਆਇਆ ਸੀਗਾ ਉਸ ਟਾਈਮ। weight ਚਲੋ ਵਧੀਆ ਆਇਆ, ਬਹੁਤ ਘੱਟ ਘੱਟ ਹੀ ਆਇਆ weight ਸਗੋਂ ਜਿੰਨਾ ਹੈਗਾ, ਤੇ ਕਿਰਪਾਨ ਪਾ ਕੇ ਵੀ ਤੇ ਬੜੀ ਖੁਸ਼ੀ ਹੋਈ ਵੀ 69 ਕਿਲੋ weight ਆਇਆ।
ਜੀ
ਉੱਦਾਂ ਜਦੋਂ ਜੋਖੀ ਦਾ ਸੀਗਾ ਕਿਤੇ ਜਾ ਕੇ ਤੇ 71 72 ਕਿਲੋ ਹੁੰਦਾ ਹੁੰਦਾ ਸੀਗਾ। ਤੇ ਉਸ ਤੋਂ ਬਾਅਦ ਜਦੋਂ weight ਜੋਖਿਆ, ਜਿਹੜਾ ਜਿਹਨੇ weight ਜੋਖਿਆ ਸੀਗਾ ਉਹ ਕਹਿੰਦਾ ਤੁਸੀਂ ਕੰਪੀਟ ਵੀ ਇੱਦਾਂ ਹੁਣ ਕਿਰਪਾਨ ਪਾ ਕੇ ਕਰਨਾ ਵਾ ਕੰਪੀਟੀਸ਼ਨ 'ਚ?
ਜੀ ਜੀ ਹੂੰ
ਮੈਂ ਕਿਹਾ ਹਾਂਜੀ, ਕਿਰਪਾਨ ਪਾ ਕੇ ਕਰਨਾ ਕੰਪੀਟੀਸ਼ਨ 'ਚ ਕੰਪੀਟ, ਤੇ ਉੱਦਾਂ ਮੈਂ ਕਰ ਨਹੀਂ ਸਕਦਾ, ਇਹਨੂੰ ਮੈਂ ਵੱਖ ਨਹੀਂ ਕਰ ਸਕਦਾ ਸਰੀਰ ਤੋਂ। ਤੇ ਉਹ ਕਹਿੰਦੇ ਫਿਰ ਸਾਨੂੰ ਡਿਸਕਸ਼ਨ ਕਰਨੀ ਪੈਣੀ ਆ।
ਜੀ
ਜਿੱਦਾਂ ਉਹਨਾਂ ਨੇ ਬਾਕੀ ਜੱਜਾਂ ਕੋਲ ਵੀ ਗਏ ਉਹ, ਉਹਨਾਂ ਨੇ ਡਿਸਕਸ਼ਨ ਕੀਤੀ। ਫਿਰ ਜਦੋਂ ਸਾਰਿਆਂ ਨੇ ਡਿਸਕਸ਼ਨ ਕੀਤੀ, ਜਿਹੜਾ ਇੱਕ ਜੱਜ ਸੀਗਾ ਉਹ ਕਹਿੰਦਾ ਇਹ ਕੰਪੀਟੀਸ਼ਨ ਦੇ ਰੂਲ ਵਾ ਸਾਡੇ, ਇੰਟਰਨੈਸ਼ਨਲ ਪਾਵਰ ਲਿਫਟਿੰਗ ਫੈਡਰੇਸ਼ਨ ਜਿਹੜੀ ਆ ਉਹ ਰੂਲ ਤਿਆਰ ਕਰਦੀ ਆ ਵੀ ਤੁਸੀਂ ਕੀ ਚੀਜ਼ ਕੰਪੀਟੀਸ਼ਨ 'ਚ ਕਰ ਸਕਦੇ, ਕੀ ਨਹੀਂ ਕਰ ਸਕਦੇ। ਤੇ ਉਹ 'ਚ ਰੂਲ 'ਚ ਇੱਦਾਂ ਸੀਗਾ ਵੀ ਤੁਸੀਂ ਕੋਈ ਹਥਿਆਰ ਨਹੀਂ ਲੈ ਕੇ ਜਾ ਸਕਦੇ ਜਾਂ ਕੋਈ ਚਾਕੂ ਵਗੈਰਾ ਇੱਦਾਂ ਕੁਛ ਨਹੀਂ ਲੈ ਕੇ ਆ ਸਕਦੇ ਕੰਪੀਟੀਸ਼ਨ 'ਚ।
ਹੂੰ
ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਸਮਝਾਇਆ ਵੀ ਇੱਦਾਂ ਕੁਛ ਹੈ, ਇੱਦਾਂ ਵਾ ਵੀ ਜਿਹੜਾ ਰੂਲ ਹੀ ਆ ਉਹੀ ਇੱਦਾਂ ਦੇ ਆ ਵੀ ਤੁਸੀਂ ਕਰ ਨਹੀਂ ਸਕਦੇ। ਚਲੋ ਇੱਕ ਪੰਜਾਬੀ ਜੱਜ ਵੀ ਹੈਗਾ ਸੀ ਉਹਨਾਂ ਦੇ ਵਿੱਚ, ਉਹਨੇ ਪੱਗ ਸਜਾਈ ਹੋਈ ਸੀਗੀ ਪੰਜਾਬੀ ਜੱਜ ਨੇ, ਤੇ ਉਹਨੇ ਵੀ ਗੱਲਬਾਤ ਜਿੱਦਾਂ ਉਹਨਾਂ ਨਾਲ ਕੀਤੀ ਵੀ ਇਹ ਇੱਦਾਂ ਰੂਲ ਵਾ ਸਾਡੇ ਤੇ ਇਹਨਾਂ ਨੂੰ ਵੱਖ ਨਹੀਂ ਕੀਤਾ ਜਾ ਸਕਦਾ।
ਜੀ ਹੂੰ
ਤੇ ਜਿੱਦਾਂ ਥੋੜ੍ਹੀ ਚਰਚਾ ਕੀਤੀ ਉਹਨਾਂ ਨੇ, ਜਿਹੜੇ ਬਾਕੀ ਜੱਜ ਵੀ ਸੀ ਗੋਰੇ ਸੀਗੇ, ਉਹਨਾਂ ਨੇ ਕਿਹਾ ਇੱਕ ਕਿਰਪਾਨ ਆ ਇੱਦਾਂ ਵੈਪਨ, ਉਸੇ ਫਿਰ ਉਹਨਾਂ ਸਮਝਾਇਆ ਚੰਗੀ ਤਰ੍ਹਾਂ, ਜਿੱਦਾਂ ਮੈਨੂੰ ਉੱਦਾਂ ਮੈਂ ਵੀ ਸਮਝਾਇਆ ਉਹਨਾਂ ਨੂੰ ਵੀ ਇੱਦਾਂ ਮੈਂ ਕਰ ਨਹੀਂ ਸਕਦਾ ਵੱਖ। ਤੇ ਮੈਂ ਕਿਹਾ ਮੈਂ ਕੰਪੀਟ ਕਰਨਾ ਤੇ ਕਿਰਪਾਨ ਨਾਲ ਹੀ ਕਰਨਾ, ਨਹੀਂ ਤੇ ਮੈਂ ਨਹੀਂ ਕਰਨਾ ਕੰਪੀਟ।
ਜੀ
ਤੇ ਫਿਰ ਉਹਨਾਂ ਨੇ ਜਦੋਂ ਲਿਫਟਿੰਗ ਸ਼ੁਰੂ ਹੋਣ ਵਾਲੀ ਸੀਗੀ ਕਿ ਤੇ 20 ਕੁ ਮਿੰਟ ਪਹਿਲਾਂ ਉਹਨਾਂ ਨੇ ਫਿਰ ਫਾਈਨਲ ਡਿਸੀਜਨ ਦੱਸਿਆ।
ਹੂੰ ਹੂੰ
ਤੇ ਉਹਨਾਂ ਨੇ ਕਿਹਾ ਵੀ ਤੁਸੀਂ ਕੀ ਕਰ ਸਕਦੇ ਫਿਰ ਕਿਰਪਾਨ ਦਾ ਕਿਤੇ। ਅਸੀਂ ਪਤਾ ਕੀ, ਅਸੀਂ ਫੋਰਮ ਚੈੱਕ ਕਰਨੀ ਹੁੰਦੀ ਆ, ਜਿੱਦਾਂ ਅਸੀਂ ਜਦੋਂ ਆਪਾਂ ਜਦੋਂ ਸਕੁਆਟ ਕਰਦੇ ਹਾਂ, ਠੀਕ ਆ, ਆਪਾਂ ਸਕੁਆਟ ਕਰਦੇ ਹਾਂ, ਜਿਹੜੀ ਆਪਣੀ ਆਹ ਵਾ ਚੀਜ਼, ਇਹ ਜਿਹੜਾ ਨੀ ਆ ਇਹ ਤੋਂ ਥੱਲੇ ਹੋਣੀ ਚਾਹੀਦੀ ਆ, ਠੀਕ ਆ।
ਜੀ
ਉਹਨਾਂ ਨੇ ਆਹ ਚੀਜ਼ ਦੇਖਣੀ ਹੁੰਦੀ ਆ।
ਜੀ
ਜਿਹੜੀ ਕਿਰਪਾਨ ਹੁੰਦੀ ਆ, ਉਹ ਇੱਥੇ ਹੁੰਦੀ ਆ, ਠੀਕ ਆ। ਜਦੋਂ ਆਪਾਂ ਸਕੁਆਟ ਕਰਦੇ ਹਾਂ, ਉਹਨਾਂ ਨੇ ਆ ਇੰਨਾ ਹਿੱਸਾ ਦੇਖਣਾ ਹੁੰਦਾ ਸਕੁਆਟ ਦੇ ਟਾਈਮ ਵੀ ਇਹ ਚੀਜ਼ ਆਹ ਨੀ ਤੋਂ ਥੱਲੇ ਰਵੇ, ਫਿਰ ਉਹ ਜਿਹੜੀ ਆਪਣੀ ਲਿਫਟ ਵਾ ਉਹਨੂੰ ਗੁੱਡ ਲਿਫਟ ਕਿਹਾ ਜਾਂਦਾ ਵਾ, ਉਹਨੂੰ ਅਪਰੂਵ ਕੀਤਾ ਜਾਂਦਾ ਵਾ।
ਜੀ। ਜੀ।
ਉਹ ਕਹਿੰਦੇ ਕਿ ਇਹ ਚੀਜ਼ ਦੇਖਣੀ ਆ। ਮੈਂ ਕਿਹਾ ਅੱਛਾ, ਜੇ ਤੁਸੀਂ ਇਹ ਚੀਜ਼ ਦੇਖਣੀ ਆ ਤੇ ਫਿਰ ਮੈਂ ਕਿਰਪਾਨ ਨੂੰ ਕੋਈ ਨਾ ਉਹਦੀ ਪੱਗ 'ਤੇ ਬੰਨ੍ਹ ਸਕਦਾ ਵਾਂ, ਜੇ ਇਹੀ ਚੀਜ਼ ਵਾ ਤੇ ਫਿਰ ਮੈਂ ਕੰਪੀਟ ਕਰ ਸਕਦਾ ਵਾਂ।
ਹੂੰ।
ਉਹ ਕਹਿੰਦੇ ਚਲੋ ਠੀਕ ਆ, ਇਹ ਤਾਂ ਹੁਣ ਜਿੱਦਾਂ ਪਾਵਰ ਲਿਫਟਿੰਗ ਮੀਟ ਸੀਗੀ, ਠੀਕ ਆ, ਤੇ ਉਹ ਕਹਿੰਦੇ ਇੱਥੇ ਤੁਸੀਂ ਕੰਪੀਟ ਅਸੀਂ ਤੁਹਾਨੂੰ ਕਰਨ ਦਿੰਦੇ ਹਾਂ, ਕਿਉਂਕਿ ਤੁਹਾਡਾ ਜਿਹੜਾ ਸਿਚੁਏਸ਼ਨ ਵਾ ਉਹ ਵੀ ਇੱਦਾਂ ਸਿਨੈਰੀਓ ਆ ਜਿਹੜਾ ਨਵਾਂ ਕ੍ਰੀਏਟ ਹੋ ਗਿਆ ਵਾ ਇੱਦਾਂ ਦਾ, ਕਿਉਂਕਿ ਅੱਗੇ ਕਿਸੇ ਨੇ ਵੀ ਇੱਦਾਂ ਕਿਰਪਾਨ ਨਾਲ ਕੰਪੀਟ ਨਹੀਂ ਕੀਤਾ ਕੰਪੀਟੀਸ਼ਨ 'ਚ।
ਹੂੰ। ਜੀ।
ਅਤੇ ਉਹਨਾਂ ਨੇ ਫਿਰ ਕਿਹਾ ਵੀ ਤੁਸੀਂ ਕੋਈ ਨਾ ਚਲੋ ਫਿਰ ਪੱਗ 'ਤੇ ਬੰਨ੍ਹ ਲਓ, ਅਤੇ ਅਸੀਂ ਤੁਹਾਨੂੰ ਸਮਝ ਸਕਦੇ ਹਾਂ ਵੀ ਤੁਹਾਡੇ ਜਿਹੜੇ ਜਜ਼ਬਾਤ ਜਾਂ ਜਿੱਦਾਂ ਧਰਮ ਦਾ ਜਿੱਦਾਂ ਰੂਲ ਵਾ ਸਮਝ ਸਕਦੇ ਅਸੀਂ।
ਹੂੰ।
ਅਤੇ ਫਿਰ ਜਿੱਦਾਂ ਸਾਰੇ ਜੱਜ ਮੰਨ ਗਏ, ਅਤੇ 20 ਕੁ ਮਿੰਟ ਪਹਿਲਾਂ ਜਦੋਂ ਲਿਫਟਿੰਗ ਸ਼ੁਰੂ ਹੋਣੀ ਸੀਗੀ, ਫਿਰ ਮੈਨੂੰ ਕਿਹਾ ਗਿਆ, ਦੱਸਤਾ ਉਹਨਾਂ ਨੇ ਵੀ ਤੁਸੀਂ ਹਾਂ ਤੁਸੀਂ ਬੰਨ੍ਹ ਲਓ, ਅਪਰੂਵ ਕਰਤਾ। ਅਤੇ ਜਿੱਦਾਂ ਉਹਨਾਂ ਨੇ ਜਿਹੜੇ ਬਾਕੀ ਜਿਹੜਾ ਫੈਡਰੇਸ਼ਨ ਸੀਗੀ, ਇੰਟਰਨੈਸ਼ਨਲ ਫੈਡਰੇਸ਼ਨ, ਉਹਨੂੰ ਵੀ ਫਿਰ ਨੋਟੀਫਾਈ ਕਰਤਾ ਵੀ ਇੱਦਾਂ ਦਾ ਜੇ ਫਿਰ ਕੇਸ ਆਵੇ ਕੀ ਕਰਨਾ ਚਾਹੀਦਾ ਵਾ, ਅਤੇ ਉਹਨਾਂ ਨੇ ਨੋਟੀਫਾਈ ਕਰਤਾ।
ਹੂੰ, ਹੂੰ, ਹੂੰ।
ਉਸ ਤੋਂ ਬਾਅਦ ਮੈਂ ਪੱਗ 'ਤੇ ਫਿਰ ਸਜਾ ਲਈ ਸ੍ਰੀ ਸਾਹਿਬ, ਅਤੇ ਜਿਹੜਾ ਟਾਈਮ ਘੱਟ ਸੀਗਾ, ਲਿਫਟਿੰਗ ਸ਼ੁਰੂ ਹੋਣ ਵਾਲੀ ਸੀਗੀ, ਫਿਰ ਮੈਂ ਕਾਹਲੀ ਕਾਹਲੀ ਜਿੱਦਾਂ ਹੀ ਸਜਾ ਲਈ ਉੱਤੇ, ਜਿੱਦਾਂ ਕੱਸ ਲਈ ਚੰਗੀ ਤਰ੍ਹਾਂ ਸਜਾ ਲਈ।
ਜੀ। ਹੂੰ।
ਅਤੇ ਫਿਰ ਜਦੋਂ ਮੈਂ ਬਾਹਰ ਆਇਆ, ਮੈਂ ਜੱਜ ਨੂੰ ਦਿਖਾਇਆ, ਮੈਂ ਕਿਹਾ ਠੀਕ ਆ ਹੁਣ?
ਜੀ।
ਕਹਿੰਦਾ ਹਾਂ ਠੀਕ ਆ, ਅਸੀਂ ਫੋਰਮ ਹੀ ਚੈੱਕ ਕਰਨੀ ਹੁੰਦੀ ਆ।
ਜੀ।
ਕਹਿੰਦਾ ਇੱਥੇ ਤਾਂ ਅਸੀਂ ਉਹ ਜਿੱਦਾਂ ਨੋਰਮਲ ਮੀਟ ਸੀਗੀ ਪਾਵਰ ਲਿਫਟਿੰਗ ਕੰਪੀਟੀਸ਼ਨ ਦੀ, ਕਹਿੰਦਾ ਇੱਥੇ ਅਸੀਂ ਤੁਹਾਨੂੰ ਕੰਪੀਟ ਕਰਨ ਦੇ ਸਕਦੇ ਹਾਂ, ਪਰ ਜਿੱਦਾਂ ਹੁਣ ਤੁਸੀਂ ਨੈਸ਼ਨਲ ਲੈਵਲ 'ਤੇ ਜਾਓਗੇ ਫਿਰ ਉੱਥੇ ਤੁਹਾਨੂੰ ਰੋਕ ਸਕਦੇ ਆ।
ਹੂੰ।
ਮੈਂ ਕਿਹਾ ਕੋਈ ਨਾ, ਉੱਥੇ ਦੇਖਿਆ ਜਾਊ ਆਪੇ, ਅਸੀਂ ਇੱਥੇ ਤਾਂ ਕੰਪੀਟ ਕਰੀਏ ਹੁਣ ਪਹਿਲਾਂ।
ਜੀ। ਹੂੰ। ਯਾਨੀ ਕਿ ਤੁਸੀਂ ਸਿੱਧਾ ਕਹਿਤਾ ਕਿ ਇਹਦੇ ਨਾਲੋਂ ਤਾਂ ਮੈਂ ਕੰਪੀਟੀਸ਼ਨ ਨਹੀਂ ਲੜਨਾ, ਮੈਨੂੰ ਬਾਹਰ ਕੱਢ ਦਿਓ, ਕੋਈ ਚੱਕਰ ਨਹੀਂ, ਪਰ ਮੈਂ ਕਿਰਪਾਨ ਤਾਂ ਪਾ ਕੇ ਹੀ ਲੜਾਂਗਾ।
ਅਤੇ ਜਿੱਦਾਂ ਉੱਥੇ ਹਾਂਜੀ, ਮੈਂ ਉਹਨਾਂ ਨੂੰ ਕਿਹਾ ਮੈਂ ਕਿਰਪਾਨ ਨਹੀਂ ਉਤਾਰ ਸਕਦਾ, ਮੈਂ ਲੜਨਾ ਤਾਂ ਇੱਦਾਂ ਹੀ ਕੰਪੀਟੀਸ਼ਨ ਲੜਨਾ ਵਾ, ਅਤੇ ਜਾਂ ਤਾਂ ਨਹੀਂ ਲੜਨਾ ਗਾ।
ਹੂੰ। ਜੀ ਜੀ। ਇਹ ਵੀ ਇੱਕ ਦੱਸਿਆ ਬਾਈ ਕਿ ਉਹਨਾਂ ਨੇ ਸਤਿਕਾਰ ਕੀਤਾ, ਭਾਵੇਂ ਮੌਕੇ ਤੇ ਉਹਨਾਂ ਵਾਸਤੇ ਨਵੀਂ ਗੱਲ ਸੀ, ਮੌਕੇ ਤੇ ਸਿਚੁਏਸ਼ਨ ਬਣੀ, ਫਿਰ ਵੀ ਉਹਨਾਂ ਨੇ ਆਏ ਨੀਗਾ ਵੀ ਇਸ ਗੱਲ ਹੀ ਨਹੀਂ ਸੁਣੀ, ਸਗੋਂ ਅਲਾਓ ਕੀਤਾ।
ਅਤੇ ਉਹ ਫਿਰ
ਇਹ ਵੀ ਜਗ੍ਹਾ ਜਗ੍ਹਾ ਦਾ ਇੱਕ ਹੀ ਗੱਲ ਜੇ ਬਹੁਤ ਸਾਰੀਆਂ ਸਿਚੁਏਸ਼ਨਸ ਇੰਡੀਆ 'ਚ ਪੈਦਾ ਹੁੰਦੀਆਂ ਤਾਂ ਨਹੀਂ, ਹਾਂ ਪਰ ਹਾਂ ਹਾਂ ਜਿਹੜੀ ਹੈ ਨਹੀਂ ਕੀਤੀ ਜਾਂਦੀ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ, ਇਹ ਬਹੁਤ ਵਧੀਆ ਗੱਲ ਵੀ ਉਹਨਾਂ ਨੇ ਹਾਂ ਮੰਨ ਗਏ ਉਹ, ਜਿੱਦਾਂ ਮਤਲਬ ਉਹਨਾਂ ਨੇ ਅਪਰੂਵਲ ਦੇ ਦਿੱਤੀ।
ਜੀ।
ਗੋਰੇ ਸੀਗੇ, ਉਹਨਾਂ ਨੂੰ ਪਤਾ ਵੀ ਨਹੀਂ ਸੀਗਾ ਵੀ ਕਿਰਪਾਨ ਕੋਈ ਚੀਜ਼ ਹੁੰਦੀ ਆ। ਜਿਹੜਾ ਇੱਕ ਪੰਜਾਬੀ ਜੱਜ ਸੀਗਾ, ਉਹਨੇ ਡਿਟੇਲ ਸਮਝਾਇਆ ਉਹਨਾਂ ਨੂੰ ਵੀ ਕਿਰਪਾਨ ਇੱਦਾਂ ਵਾ ਅਤੇ ਇੱਦਾਂ ਇੱਦਾਂ।
ਹੂੰ। ਹੂੰ।
ਅਤੇ ਫਿਰ ਉਹ ਮੰਨ ਗਏ ਵੀ ਕਹਿੰਦੇ ਹਾਂ ਅਸੀਂ ਰਿਸਪੈਕਟ ਕਰਦੇ ਹਾਂ ਹਰ ਧਰਮ ਦੀ ਅਤੇ ਅਸੀਂ ਕਰਾਂਗੇ, ਪਰ ਜਿਹੜਾ ਜਦੋਂ ਤੁਸੀਂ ਨੈਸ਼ਨਲ ਲੈਵਲ 'ਤੇ ਜਾਓਗੇ ਉੱਥੇ ਫਿਰ ਤੁਹਾਡਾ ਔਖਾ ਹੋ ਸਕਦਾ ਵਾ। ਮੈਂ ਕੋਈ ਨਾ, ਹੁਣ ਤਾਂ ਕੰਪੀਟ ਕਰੀਏ, ਨੈਸ਼ਨਲ ਲੈਵਲ 'ਤੇ ਦੇਖਿਆ ਜਦੋਂ ਪਹੁੰਚਾਂਗੇ।
ਹੂੰ। ਜੀ ਜੀ। ਇਹ ਬਾਈ ਤੁਸੀਂ ਕਿੰਨੇ ਟਾਈਮ ਤੋਂ ਇਸ ਚੀਜ਼ ਦੇ ਨਾਲ ਜੁੜੇ ਹੋ, Weightlifting ਕਦੋਂ ਤੋਂ ਕਰ ਰਹੇ ਹੋ?
ਮੈਂ ਤਾਂ ਜਿੰਮ ਜਾਣਾ ਉੱਦਾਂ 3 ਸਾਲ ਪਹਿਲਾਂ ਸ਼ੁਰੂ ਕੀਤਾ ਸੀ, ਤੇ ਜਿਹੜੀ ਹੁਣ ਜਿੱਦਾਂ ਫਿਰ ਮੈਂ ਉਸ ਤੋਂ ਬਾਅਦ 1.5 ਸਾਲ ਬਾਅਦ ਜਿੰਮ ਲਾਉਣ ਤੋਂ ਬਾਅਦ ਫਿਰ ਮੈਂ ਕੈਨੇਡਾ ਆ ਗਿਆ। ਜਿੱਦਾਂ ਇੰਡੀਆ ਦਾ ਆਪਾਂ ਨੂੰ ਮੈਨੂੰ ਪਤਾ ਨਹੀਂ ਸੀ ਇੰਨਾ ਕੁਛ ਡਾਈਟ ਬਾਰੇ ਵੀ ਤੇ ਵਰਕਆਊਟ ਬਾਰੇ ਵੀ। ਫਿਰ ਜਦੋਂ ਕੈਨੇਡਾ ਆਇਆ, ਫਿਰ ਮੈਂ ਜਿੱਦਾਂ ਇੱਕ ਕੋਰਸ ਲਿਆ ਨਿਊਟ੍ਰੀਸ਼ਨਿਸਟ ਦਾ, ਸਰਟੀਫਾਈਡ ਨਿਊਟ੍ਰੀਸ਼ਨਿਸਟ ਦਾ। ਉਹ ਤੋਂ ਬਾਅਦ ਮੈਨੂੰ ਪਤਾ ਲੱਗਾ ਵੀ ਕੀ ਕੀ ਖਾਣਾ ਚਾਹੀਦਾ ਵਾ ਤੇ ਕਿੱਦਾਂ ਮਸਲ ਗੇਨ ਹੁੰਦੇ ਆ। ਜਿੱਦਾਂ ਪਹਿਲਾਂ ਜਿਹੜੇ ਦੂਜੇ ਆਪਣੇ ਸਪਲੀਮੈਂਟ ਸੀਗੇ ਆਪਣੇ, ਜਿੱਦਾਂ ਪੰਜਾਬ 'ਚ ਬਹੁਤ ਡਰ ਫੈਲਾਇਆ ਜਾਂਦਾ ਵੀ ਪ੍ਰੋਟੀਨ ਨਾ ਖਾਓ ਜਾਂ ਇੱਦਾਂ ਉੱਦਾਂ, ਕਿਉਂਕਿ ਜਿੱਦਾਂ ਪੰਜਾਬ 'ਚ ਹੁਣ ਸਿਚੁਏਸ਼ਨ ਹੀ ਆਪਣੇ ਇੰਡੀਆ 'ਚ ਇੱਦਾਂ ਵੀ ਉੱਥੇ ਨਕਲੀ ਸਪਲੀਮੈਂਟ ਬਹੁਤ ਮਿਲਦੇ ਆ। ਇਸ ਕਰਕੇ ਉਹਨਾਂ ਨੂੰ ਕਿਹਾ ਜਾਂਦਾ, ਰੋਕਦੇ ਆ ਘਰ ਦੇ ਵੀ ਇੱਦਾਂ ਨਾ ਖਾਓ ਕਿਉਂਕਿ ਉੱਥੇ ਮਿਲਾਵਟ ਬਹੁਤ ਆ ਇੰਡੀਆ 'ਚ। ਪਰ ਇੱਦਾਂ ਵਾ ਵੀ ਜਿੱਦਾਂ ਹੁਣ ਕੈਨੇਡਾ ਵਿੱਚ ਜਿੱਦਾਂ ਜਿਹੜੇ ਆਪਣੇ ਜਿੱਦਾਂ ਇੰਡੀਆ FSIA FSSIA ਜਿਹੜਾ ਵਾ, ਠੀਕ ਆ, ਉਹ ਉਹਦੇ ਜਿਹੜੇ ਰੂਲਸ ਐਂਡ ਰੈਗੂਲੇਸ਼ਨ ਆ ਉਹ ਵੱਖਰੇ ਆ।
ਜੀ ਜੀ
ਜਿੱਦਾਂ ਉੱਥੇ ਸਖਤੀ ਘੱਟ ਵਾ ਇੱਦਾਂ ਚੀਜ਼ਾਂ 'ਤੇ, ਮਿਲਾਵਟ ਵਗੈਰਾ ਥੋੜ੍ਹੀ ਜ਼ਿਆਦਾ ਹੁੰਦੀ ਹੈ।
ਹੂੰ
ਜਿੱਦਾਂ ਇੱਧਰਲੇ ਦੇਸ਼ਾਂ ਵਿੱਚ ਵਾ, ਉੱਥੇ ਵੀ ਜਿੱਦਾਂ ਮਿਲਾਵਟ ਥੋੜ੍ਹੀ ਘੱਟ ਹੁੰਦੀ ਆ, ਇੱਦਾਂ ਫੇਕ ਸਪਲੀਮੈਂਟ ਨਹੀਂ ਆਉਂਦੇ। ਅਤੇ ਫਿਰ ਜਿੱਦਾਂ ਮੈਂ ਨੌਲੇਜ ਲਈ ਅਤੇ ਫਿਰ ਪਤਾ ਲੱਗਾ ਵੀ ਅੱਛਾ ਪ੍ਰੋਟੀਨ ਵੀ ਚਾਹੀਦਾ ਹੁੰਦਾ ਆਪਣੀ ਬੋਡੀ ਨੂੰ, ਅੱਛਾ ਇੰਨਾ ਗ੍ਰਾਮ ਪ੍ਰੋਟੀਨ ਚਾਹੀਦਾ ਹੁੰਦਾ ਵਾ।
ਹੂੰ
ਅਤੇ ਜਿੱਦਾਂ ਜਦੋਂ ਮੈਂ ਨਿਊਟ੍ਰੀਸ਼ਨ ਦੀ ਨੌਲੇਜ ਲਈ, ਫਿਰ ਮੈਨੂੰ ਸਪਲੀਮੈਂਟਸ ਬਾਰੇ ਵੀ ਉਹਨਾਂ ਨੇ ਦੱਸਿਆ ਵੀ ਇੱਦਾਂ ਸਪਲੀਮੈਂਟ ਹੁੰਦੇ ਆ। ਅਤੇ ਜਿਹੜੇ ਆਪਣੇ ਪੰਜਾਬ 'ਚ ਕਹਿੰਦੇ ਆ ਵੀ ਤੁਸੀਂ ਡੱਬੇ ਨਾ ਖਾਓ, ਉਹਨਾਂ ਨੂੰ ਇੱਦਾਂ ਲੱਗਦਾ ਹੁੰਦਾ, ਹਾਂ ਉਹ ਸਹੀ ਵੀ ਕਹਿੰਦੇ ਕਿਸੇ ਤਰੀਕੇ ਨਾਲ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਡੱਬੇ ਵਿੱਚ ਕੀ ਆ ਪਾਇਆ ਉਹਨਾਂ ਨੇ।
ਜੀ ਜੀ
ਹੋ ਸਕਦਾ ਵੀ ਉਹਨਾਂ ਨੇ ਪਾਇਆ ਹੋਵੇ, ਕੋਈ ਮਿਲਾਵਟ ਦਾ ਚਾਂਸ ਹੁੰਦਾ ਵਾ ਇੱਦਾਂ ਜ਼ਿਆਦਾ ਜੇ ਫੇਕ ਪ੍ਰੋਡਕਟ ਹੋਵੇ, ਕਿਉਂਕਿ ਜਿਹੜੇ ਸਟੀਰੋਇਡਸ ਵਗੈਰਾ ਵਾ, ਸਾਨੂੰ ਉਹਦੇ ਬਾਰੇ ਵੀ ਦੱਸਿਆ ਗਿਆ ਨਿਊ ਕੋਰਸ ਵਿੱਚ, ਸਟੀਰੋਇਡ ਅਤੇ ਜਿਹੜੇ ਸਪਲੀਮੈਂਟ ਉਹਨਾਂ ਦਾ ਡਿਫਰੈਂਸ ਕੀ ਹੁੰਦਾ ਵਾ।
ਜੀ
ਜਿਹੜੇ ਆਪਣੇ ਸਟੀਰੋਇਡ ਹੁੰਦੇ ਆ ਉਹ ਹਾਰਮੋਨ ਹੁੰਦੇ ਆ, ਜਿਹੜੇ ਸਪਲੀਮੈਂਟ ਜਿਹੜੇ ਹੁੰਦੇ ਆ ਆਮ ਉਹ ਨਿਊਟ੍ਰੀਸ਼ਨ ਆਪਣਾ ਹੁੰਦਾ ਵਾ। ਮੀਨਸ ਇਹ ਡਿਫਰੈਂਸ ਹੁੰਦਾ ਵਾ। ਉਹ ਖਾਣ ਵਾਲੀ ਪ੍ਰੋਡਕਟ ਵਾ, ਉਹ ਜਿੱਦਾਂ ਪੂਰੇ ਡਾਇਰੈਕਟ ਹੀ ਹਾਰਮੋਨ ਵਾ ਜਿਹੜੇ ਸਟੀਰੋਇਡਸ ਹੁੰਦੇ ਆ। ਫਿਰ ਇੱਦਾਂ ਡਿਫਰੈਂਸ ਪਤਾ ਲੱਗਾ, ਸਾਰਾ ਇੰਨਾ ਕੁਛ ਪਤਾ ਲੱਗਾ ਮੈਨੂੰ ਕੋਰਸ 'ਚੋਂ। ਅਤੇ ਫਿਰ ਜਿੱਦਾਂ ਨਿਊ ਡਾਈਟ ਵਧੀਆ ਖਾਣੀ ਸ਼ੁਰੂ ਕੀਤੀ, ਉਹ ਤੋਂ ਬਾਅਦ ਗੇਨ ਵੀ ਬਹੁਤ ਵਧੀਆ ਹੋਇਆ। ਜਿੱਦਾਂ ਮੈਂ ਪਿਛਲੀ ਵਾਰੀ ਪਹਿਲਾ ਕੰਪੀਟੀਸ਼ਨ ਲੜਿਆ ਸੀਗਾ, 2 ਜੂਨ ਨੂੰ ਮੈਂ ਕੰਪੀਟੀਸ਼ਨ ਲੜਿਆ ਸੀਗਾ ਪਹਿਲਾ 2024 ਵਿੱਚ, ਅਤੇ ਉਹ ਗੁਰਦੁਆਰੇ ਸਾਹਿਬ ਦੇ ਅੰਦਰ ਹੀ ਸੀਗਾ, ਦਸ਼ਮੇਸ਼ ਦਰਬਾਰ ਗੁਰਦੁਆਰਾ ਸਾਹਿਬ।
ਜੀ
ਅਤੇ ਉੱਥੋਂ ਫਿਰ ਜਿੱਦਾਂ ਮੈਂ ਕੰਪੀਟੀਸ਼ਨ ਲੜਿਆ, ਜਦੋਂ ਮੈਂ ਲੜਿਆ ਕੰਪੀਟੀਸ਼ਨ, ਫਿਰ ਮੈਂ ਕਿਹਾ ਹੁਣ ਪਾਵਰ ਲਿਫਟਿੰਗ ਹੀ ਕਰਨੀ ਆ ਇਹ ਤੋਂ ਬਾਅਦ। ਅਤੇ ਇਹ ਲਗਭਗ 8 ਮਹੀਨੇ ਪਹਿਲਾਂ ਦੀ ਗੱਲ ਵਾ।
ਹੂੰ
ਫਿਰ ਮੈਂ ਸੋਚ ਲਿਆ ਵੀ ਹਾਂ ਪਾਵਰ ਲਿਫਟਿੰਗ ਕਰਨੀ ਹੁਣ। ਅਤੇ ਉਹ ਤੋਂ ਬਾਅਦ ਜਿੱਦਾਂ ਡਾਈਟ ਪੂਰੀ ਵਧੀਆ ਲੈਣੀ ਸ਼ੁਰੂ ਕਰਤੀ, ਅਤੇ ਉਹ ਤੋਂ ਬਾਅਦ ਵਰਕਆਊਟ ਵੀ ਫਿਰ ਜਿਹੜਾ ਸਪੈਸੀਫਿਕ ਵਰਕਆਊਟ ਹੁੰਦਾ ਵਾ ਪਾਵਰ ਲਿਫਟਿੰਗ ਦਾ, ਉਹ ਕਰਨਾ ਸ਼ੁਰੂ ਕਰਤਾ, ਅਤੇ ਡੈਡ ਲਿਫਟ ਲਾਉਣੀਆਂ ਸ਼ੁਰੂ ਕਰਤੀਆਂ ਵਗੈਰਾ, ਸਾਰਾ ਕੁਛ ਜਿੰਨਾ ਵੀ ਵਰਕਆਊਟ ਕਰਨਾ ਹੁੰਦਾ ਵਾ।
ਹੂੰ ਜੀ
ਅਤੇ ਇੱਦਾਂ ਵਧੀਆ ਡਾਈਟ ਖਾਣੀ ਸ਼ੁਰੂ ਕੀਤੀ, ਉਹੀ ਮਿਹਨਤ ਕਰਨੀ ਸ਼ੁਰੂ ਕੀਤੀ ਜਿਹੜੀ ਚਾਹੀਦੀ ਆ ਪਾਵਰ ਲਿਫਟਿੰਗ ਵਾਸਤੇ, ਅਤੇ ਬਾਅਦ 'ਚ ਬਹੁਤ ਵਧੀਆ ਗੇਨ ਆਇਆ।
ਜੀ ਬਾਈ, ਤੁਸੀਂ ਇੰਨਾ ਕੁਝ ਮੈਨੇਜ ਕਿਵੇਂ ਕਰ ਰਹੇ ਹੋ ਹੁਣ? ਕਿਉਂਕਿ ਇੱਕ ਪਾਸੇ ਤਾਂ ਇਹ ਵੀ ਕਿਹਾ ਜਾਂਦਾ ਨਾ ਕਿ ਇਨਫਲੇਸ਼ਨ ਬਹੁਤ ਹੈ ਕੈਨੇਡਾ ਦੇ ਵਿੱਚ, ਇਸ ਟਾਈਮ ਜੌਬਸ ਨਹੀਂ ਹੈਗੀਆਂ, ਤੁਹਾਡੇ ਤੇ ਤਾਂ ਸਟੱਡੀ ਹੈ ਨਾਲ ਤੁਸੀਂ।
ਉਹ ਤਾਂ ਉਹ ਤਾਂ ਗੱਲ ਤੁਹਾਡੀ ਸੱਚੀ ਆ, ਪਰ ਹੁਣ ਇੱਦਾਂ ਵਾ ਜਿੱਦਾਂ ਨੋਰਮਲ ਬੰਦੇ ਦਾ ਜਿਹੜਾ ਖਰਚਾ ਵਾ ਗਰੋਸਰੀ ਦਾ, ਉਹ 300 ਆ ਜਾਂਦਾ ਵਾ ਇੱਥੇ ਕੈਨੇਡਾ ਵਿੱਚ, ਤੇ ਮੇਰਾ ਲੱਗ ਜਾਂਦਾ ਮਹੀਨੇ ਦਾ 650 ਲੱਗ ਜਾਂਦਾ, 600 ਲੱਗ ਜਾਂਦਾ ਵਾ।
ਜੀ।
ਇੰਨਾ ਕੁ ਫਰਕ। ਜੇ ਕਿਸੇ ਨੇ ਜਿੰਮ ਲਾਉਣੀ ਵਧੀਆ, ਡਾਈਟ ਵੀ ਵਧੀਆ ਖਾਣੀ ਆ, ਫਿਰ ਉਹਨੂੰ ਇੰਨਾ ਕੁ ਤਾਂ ਖਰਚਾ ਕਰਨਾ ਪੈਣਾ ਵਾ ਆਪਦੇ ਵੱਲੋਂ।
ਜੀ ਜੀ।
350 ਜਾਂ $300 ਦਾ ਵੱਧ ਲੱਗਣਾ ਹੀ ਲੱਗਣਾ ਮਹੀਨੇ ਦਾ, ਜਿਹਨੇ ਵਧੀਆ ਡਾਈਟ ਖਾਣੀ ਆ।
ਮੈਂ ਉਹੀ ਪੁੱਛ ਰਿਹਾ ਬਈ ਕਿ ਫਿਰ ਨਾਲ ਉੱਥੇ ਇਸ ਟਾਈਮ ਕੀ ਹਾਲਾਤ ਕੀ ਨੇ, ਕਿਉਂਕਿ ਗੱਲਾਂ ਤਾਂ ਬਹੁਤ ਸੁਣਨ ਨੂੰ ਮਿਲਦੀਆਂ ਨੇ, ਜਿੰਨੇ ਮੂੰਹ ਓਨੀਆਂ ਗੱਲਾਂ।
ਤੇ
ਗਰਾਊਂਡ ਤੁਸੀਂ ਉੱਥੇ ਬੈਠੇ ਹੋ, ਕਿੱਦਾਂ ਦੇ ਹਾਲਾਤ ਨੇ? ਜਿਹੜੇ ਨਵੇਂ ਬੱਚੇ ਆ ਰਹੇ ਉਹਨਾਂ ਨੂੰ ਕੰਮ ਕਾਰ ਮਿਲ ਰਿਹਾ ਹੈਗਾ?
ਕੰਮ ਕਾਰ ਤਾਂ ਹੁਣ ਇੱਦਾਂ ਕਹੋ ਵੀ ਕੰਮ ਕਾਰ ਜਿੱਦਾਂ ਘਟੇ ਹੋਏ ਆ।
ਜੀ।
ਕੰਮ ਇਹ ਦੇਖੀਦਾ ਹੀ ਆ, ਜਿਹੜੇ ਸਟੂਡੈਂਟ ਵਾ ਉਹ ਜਿੱਦਾਂ ਹੁਣ ਜਿਹੜੀਆਂ ਫੀਸਾਂ ਵਾ ਕਾਲਜ ਦੀਆਂ ਘਰੋਂ ਹੀ ਮੰਗਵਾਉਂਦੇ ਆ, ਤੇ ਕਹਿੰਦੇ ਬਚਦਾ ਬੁਚਦਾ ਕੁਛ ਘੱਟ ਹੀ ਆ ਇੱਥੇ, ਕਿਉਂਕਿ ਇੱਥੇ ਕੰਮ ਬਹੁਤ ਘਟੇ ਹੋਏ ਆ। ਕਿਉਂਕਿ ਜਿਹੜਾ ਸਰੀ ਤੇ ਬਰੈਂਪਟਨ ਵਿੱਚ ਆਪਣੇ ਜਿੱਦਾਂ ਰਸ਼ ਪਿਆ ਹੋਇਆ ਵਾ, ਰਸ਼ ਇਕੱਲਾ ਪੰਜਾਬੀਆਂ ਨੇ ਨਹੀਂ ਪਾਇਆ, ਬਾਕੀਆਂ ਕੰਟਰੀਆਂ ਤੋਂ ਵੀ ਬਹੁਤ ਰਸ਼ ਪਿਆ ਹੋਇਆ ਵਾ ਇੱਥੇ।
ਜੀ।
ਜਿੱਦਾਂ ਮੈਕਸੀਕੋ ਤੋਂ ਵੀ ਬਹੁਤ ਬੰਦੇ ਆਏ ਪਏ ਆ। ਆਪਣੇ ਜਿਹੜਾ ਸਰੀ ਦੇ ਨਾਲ ਇੱਕ ਰਿਚਮੰਡ ਵਾ, ਉੱਥੇ ਚਾਈਨਾ ਤੋਂ ਬਹੁਤ ਬੰਦੇ ਆਏ ਪਏ ਆ। ਤੇ ਜਿੱਦਾਂ ਈਰਾਨ ਤੋਂ ਵੀ ਬੜੇ ਬੰਦੇ ਆਏ ਪਏ ਆ, ਬਰਨਬੀ ਇਰਾਨੀ ਵਗੈਰਾ ਰਹਿੰਦੇ ਆ, ਕੋਕਿਟਲਮ ਜਿੱਦਾਂ ਇਹ ਏਰੀਆ ਵਾ ਜਿੱਦਾਂ, ਤੇ ਸਰੀ ਆਪਣੇ ਪੰਜਾਬੀ ਰਹਿੰਦੇ ਆ। ਜਿਹੜੇ ਗੋਰੇ ਆ ਉਹ ਤਾਂ ਕਿਤੇ ਹੋਰ ਮੂੰਹ ਮਾ ਹੋ ਗਿਆ, ਉਹ ਘੱਟ ਵੱਧ ਹੀ ਲੱਭਦੇ ਆ ਤੇ ਸਾਰੇ ਦੂਜੇ ਹੀ ਲੱਭਦੇ ਆ ਬਾਕੀ ਕੰਟਰੀਆਂ ਤੋਂ ਹੀ ਇੱਥੇ।
ਹੂੰ ਹੂੰ ਹੂੰ
ਤੇ ਜਿੱਦਾਂ ਜਿੱਦਾਂ ਹੁਣ ਰਸ਼ ਬਹੁਤ ਪਿਆ ਹੋਇਆ ਤੇ ਤਾਂ ਕਰਕੇ ਇਨਫਲੇਸ਼ਨ ਜਿਹੜਾ ਉਹ ਵਧੀ ਪਈ ਹੈ ਇੱਥੇ ਕੈਨੇਡਾ 'ਚ ਥੋੜ੍ਹੀ।
ਯਾਨੀ ਕਿ ਗੋਰਿਆਂ ਦੀ ਗਿਣਤੀ ਘਟ ਗਈ ਆ ਤੇ ਦੂਜਿਆਂ ਦੀ ਵੱਧ ਗਈ ਆ। ਇਸੇ ਚੀਜ਼ ਨੂੰ ਲੈ ਕੇ ਪੰਜਾਬ 'ਚ ਵੀ ਰੌਲਾ ਪੈਂਦਾ ਕਿ ਪ੍ਰਵਾਸੀ ਆ ਰਹੇ ਆ ਦੂਜੇ ਤੇ ਪੰਜਾਬ ਦੀ ਜਿਹੜੀ ਗਿਣਤੀ ਆ ਪੰਜਾਬੀਆਂ ਦੀ ਉਹ ਘਟ ਜਾਂਦੀ ਆ। ਉਹ ਹਾਲਾਤ ਬਣੇ ਪਏ ਉਧਰ ਹੀ।
ਸਹੀ ਗੱਲ, ਕੋਈ ਨਾ ਚਲੋ ਆਈ ਜਾਣ, ਉਹਨਾਂ ਦਾ ਵੀ, ਉਹਨਾਂ ਨੇ ਵੀ ਮਿਹਨਤ ਕਰਨੀ ਆ ਉੱਥੇ। ਜਿਵੇਂ ਪੰਜਾਬੀ ਇੱਥੇ ਮਿਹਨਤ ਕਰਨ ਆਉਂਦੇ ਆ, ਉਦਾਂ ਹੀ ਪ੍ਰਵਾਸੀ ਉੱਥੇ ਮਿਹਨਤ ਕਰਨ ਆਈ ਜਾਂਦੇ ਆ। ਜਿੱਦਾਂ ਜੇ ਕੋਈ ਗੋਰਾ ਕਵੇ ਆਪਾਂ ਨੂੰ ਪੰਜਾਬੀਆਂ ਨੂੰ ਵੀ ਤੁਸੀਂ ਆਪਦੀ ਕੰਟਰੀ 'ਚ ਵਾਪਸ ਜਾਓ, ਆਪਾਂ ਨੂੰ ਮਾੜਾ ਲੱਗਦਾ ਹੀ ਆ।
ਜੀ।
ਤੇ ਜਦੋਂ ਹੁਣ ਆਪਾਂ ਪ੍ਰਵਾਸੀਆਂ ਨੂੰ ਕਹਾਂਗੇ ਤੁਸੀਂ ਆਪਦੇ ਸਟੇਟ 'ਚ ਵਾਪਸ ਜਾਓ, ਉਹਨਾਂ ਨੂੰ ਮਾੜਾ ਲੱਗਣਾ ਹੀ ਆ।
ਜੀ ਬਾਈ ਜੀ, ਇੱਕ ਹੋਰ ਹਾਲਾਤ ਹੁਣ ਟਰੰਪ ਦੇ ਆਉਣ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਹੋ ਰਹੀਆਂ, ਚਰਚਾ ਛਿੜ ਰਹੀ ਹੈ। ਇੱਕ ਜਹਾਜ਼ ਕੱਲ ਕੁਝ ਭਾਰਤੀਆਂ ਨੂੰ ਲੈ ਕੇ ਆਇਆ, ਲੈਂਡ ਹੋਇਆ ਇੰਡੀਆ ਦੇ ਵਿੱਚ, ਤਾਂ ਇਸ ਚੀਜ਼ ਦਾ ਵੀ ਕੈਨੇਡਾ ਤੇ ਵੀ ਅਸਰ ਹੈ? ਕਿਉਂਕਿ ਪਹਿਲਾਂ ਉਹਨਾਂ ਨੇ ਐਲਾਨ ਕੀਤਾ ਕਿ ਕੈਨੇਡਾ ਤੇ ਵੀ ਅਸੀਂ ਜਿਹੜੇ ਕਿ ਹੋਰ ਟੈਕਸੇਸ਼ਨ ਲਾਵਾਂਗੇ, ਬਾਅਦ ਦੇ ਵਿੱਚੋਂ ਰੋਕ ਦਿੱਤਾ ਗਿਆ ਫਿਲਹਾਲ।
ਹਾਂਜੀ ਹਾਂਜੀ, ਐਲਾਨ ਤਾਂ ਕੀਤੇ ਉਹਨੇ ਵਾਧੂ। ਹੁਣ ਤੇ ਇਹਦਾ ਅਕਾਲ ਪੁਰਖ ਨੂੰ ਜਾਂ ਪਤਾ ਵਾ ਕੀ ਹੋਣਾ ਵਾ। ਮੇਰਾ ਤਾਂ ਇੱਦਾਂ ਹੁੰਦਾ, ਮੈਂ ਖਬਰਾਂ ਖੁਬਰਾਂ ਘੱਟ ਦੇਖਦਾ ਹੁੰਦਾ ਵਾ, ਤੇ ਜਿੱਦਾਂ ਇੱਧਰ ਹੀ ਧਿਆਨ ਹੁੰਦਾ ਵਾ ਸਾਰਾ ਖਾਣ ਪੀਣ 'ਚ ਹੀ ਤੇ ਜਾਂ ਜਿੰਮ ਲਾ ਲਈ ਆ। ਹੁਣ ਜਿੱਦਾਂ ਕਾਲਜ ਮੈਂ ਬੈਠਾ ਪਿਆ ਵਾਂ ਲਾਇਬ੍ਰੇਰੀ 'ਚ ਆਪਦੀ ਕਾਲਜ ਦੀ, ਤੇ ਹੁਣ ਕਾਲਜ ਸੀਗਾ ਮੇਰਾ।
ਜੀ। ਤਾਂ ਬਾਈ ਅੱਗੇ ਕੀ ਪਲਾਨਸ ਨੇ ਤੁਹਾਡੇ ਹੁਣ? Weightlifting ਦੇ ਵਿੱਚ ਹੀ ਅੱਗੇ ਤੁਸੀਂ ਚਾਹੁੰਦੇ ਹੋ ਕਿ ਮੈਂ ਆਪਦਾ ਕਰੀਅਰ ਬਣਾਵਾਂ?
ਹਾਂਜੀ, Weightlifting ਦੇ ਵਿੱਚ ਤੇ ਜਿਹੜਾ ਫਿਟਨੈਸ ਇੰਡਸਟਰੀ ਹੈ, ਇਹ 'ਚ ਹੀ ਰਹਿਣਾ ਵਾ ਤੇ ਰਹਿਣਾ ਵੀ ਪੂਰਾ ਨੈਚੁਰਲੀ ਆ, ਕੋਈ ਇੱਦਾਂ ਆਪਾਂ ਦੂਜੇ ਸਟੀਰੋਇਡਸ ਵਗੈਰਾ 'ਤੇ ਨਹੀਂ ਜਾਣਾ। ਤੇ ਆਪਾਂ ਜਿੱਦਾਂ ਜਿਹੜਾ IPF competition ਹੁੰਦੇ ਆ ਆਪਣੇ, ਇਹ ਸਾਰੇ ਨੈਚੁਰਲੀ ਹੁੰਦੇ ਆ, ਜਿੱਦਾਂ ਇਹਨਾਂ ਟੈਸਟ ਹੁੰਦੇ ਆ ਸਾਰਿਆਂ ਦੇ ਵੀ ਜੇ ਕੋਈ ਲੱਭਦਾ ਵੀ ਗਲਤ ਚੀਜ਼ਾਂ ਯੂਜ਼ ਕਰਦਾ, ਉਹਨੂੰ ਕੱਢ ਦਿੱਤਾ ਜਾਂਦਾ ਉਸੇ ਵੇਲੇ ਕੰਪੀਟੀਸ਼ਨ 'ਚੋਂ ਤੇ ਉਹਨੂੰ ਉਹਦੇ ਰਿਕਾਰਡ ਚੜ੍ਹ ਜਾਂਦਾ ਵਾ ਇੱਦਾਂ।
ਜੀ। ਜੀ ਬਈ, ਇੱਕ ਸਵਾਲ ਬਸ ਮੈਂ ਲਵਾਂਗਾ ਤੁਹਾਡੇ ਤੋਂ ਕਿ ਡਾਈਟ, ਜਿਵੇਂ ਹੁਣ ਤੁਸੀਂ ਇੱਕ ਸਰਟੀਫਾਈਡ ਨਿਊਟ੍ਰੀਸ਼ਨਿਸਟ ਵੀ ਹੋ, ਖੁਦ weightlifting ਵੀ ਕਰ, ਤਾਂ ਆਮ ਤੌਰ ਤੇ ਇੱਕ ਚੰਗੀ ਡਾਈਟ ਕੀ ਹੋਣੀ ਚਾਹੀਦੀ ਆ?
ਹਾਂਜੀ।
ਸਭ ਤੋਂ ਪਹਿਲਾਂ ਸਵੇਰੇ ਉੱਠ ਕੇ ਕੀ ਖਾਣਾ ਚਾਹੀਦਾ ਬੰਦੇ ਨੂੰ?
ਚੰਗੀ ਡਾਈਟ ਇੱਦਾਂ ਹੋਣੀ ਚਾਹੀਦੀ ਵਿੱਚ ਸਾਰਾ ਕੁਛ ਹੋਵੇ ਤੁਹਾਡੀ ਡਾਈਟ ਵਿੱਚ। ਪਹਿਲਾਂ ਤਾਂ ਆਪਣੇ ਜਿਹੜੇ ਹੈਲਦੀ ਜਿਹੜੇ ਆਪਣੇ ਡਰਾਈ ਫਰੂਟਸ ਹੁੰਦੇ ਆ, ਬਦਾਮ, ਗਿਰੀਆਂ, ਇਹ ਡਾਈਟ ਵਿੱਚ ਹੋਣੀਆਂ ਚਾਹੀਦੀਆਂ ਆਪਣੇ, ਕਿਉਂਕਿ ਇਹਨਾਂ ਨਾਲ ਆਪਾਂ ਨੂੰ ਹੈਲਦੀ ਫੈਟਸ ਮਿਲਦੀਆਂ ਵਾ।
ਹੂੰ।
ਹੈਲਦੀ ਫੈਟਸ ਜਿਹੜੀਆਂ ਹੁੰਦੀਆਂ like omega 3, omega 6, unsaturated, poly unsaturated, mono unsaturated, ਇਹ ਸਾਰੀਆਂ ਜਿਹੜੀਆਂ ਹੈਗੀਆਂ ਹੈਲਦੀ ਡਾਈਟ ਦੀਆਂ ਫੋਰਮਸ ਆ ਇਹ ਸਾਰੀਆਂ।
ਜੀ।
ਤੇ ਇਹ ਆਪਣੇ ਬ੍ਰੇਨ ਲਈ ਵੀ ਬਹੁਤ ਵਧੀਆ ਹੁੰਦੀਆਂ, ਹਾਰਟ ਹੈਲਥ ਲਈ ਵੀ ਬਹੁਤ ਵਧੀਆ ਹੁੰਦੀਆਂ ਵਾ।
ਜੀ।
ਤੇ ਜਦੋਂ ਆਪਾਂ ਹੁਣ ਜਿਹੜਾ ਬੈਠੇ ਹਾਂ, ਆਪਾਂ ਗੱਲ ਕਰਦੇ ਹਾਂ, ਜਿਹੜਾ ਆਪਣਾ ਬੋਡੀ ਦਾ ਐਨਰਜੀ ਸਾਈਕਲ ਵਾ, ਜਿਹੜੀ ਆਪਣੀ ਬੋਡੀ ਆ, ਉਹ ਜਿੱਦਾਂ ਆਪਾਂ ਅੱਜ ਦਾ ਬੈਠੇ ਹਾਂ ਨਾ, ਆਪਾਂ ਆਪਣੀ ਬੋਡੀ ਫੈਟ ਤੋਂ ਐਨਰਜੀ ਲੈਂਦੀ ਆ।
ਹੂੰ।
ਤੇ ਇਹ ਮਾਈਕਰੋ ਨਿਊਟਰੀਐਂਟ ਵਾ ਇੱਕ। ਤੇ ਜਿਹੜੀ ਦੂਜੀ ਫੈਟ ਹੁੰਦੀ ਆ ਟਰਾਂਸ ਫੈਟ ਜਾਂ ਸੈਚੂਰੇਟਡ, ਜਿਹੜੀ ਸੈਚੂਰੇਟਡ ਹੁੰਦੀ ਆ ਉਹ ਆਪਾਂ ਮੀਡੀਅਮ ਲੈਵਲ, ਮਤਲਬ ਠੀਕ ਠਾਕ ਜੀ ਖਾ ਸਕਦੇ ਹਾਂ। ਤੇ ਟਰਾਂਸ ਫੈਟ ਹੁੰਦੀ ਆ ਜਿਹੜੀ ਜਿੱਦਾਂ ਤਲਿਆ ਜਾਂਦਾ ਸਮਾਨ ਨੂੰ ਤੇ ਉਹ ਟਰਾਂਸ ਫੈਟ ਬਣ ਜਾਂਦੀ, ਉਹ ਆਪਾਂ ਨੂੰ ਨਹੀਂ ਖਾਣੀ ਚਾਹੀਦੀ।
ਜੀ।
ਤੇ ਉਸ ਤੋਂ ਬਾਅਦ ਸਵੇਰੇ ਜਿੱਦਾਂ ਖਾ ਲਵੇ ਆਪਣੇ ਡਰਾਈ ਫਰੂਟਸ ਵਗੈਰਾ ਖਾ ਲਵੇ, ਠੀਕ ਆ।
ਜੀ।
ਤੇ ਆਪਣੀ ਉਸ ਤੋਂ ਬਾਅਦ ਆਪਣੇ ਜਿਹੜੇ 10 ਵਜੇ ਤੇ ਰੋਟੀ ਖਾਂਦੇ ਹੀ ਆ, ਨਾਲ ਥੋੜ੍ਹਾ ਦਹੀਂ ਐਡ ਕਰ ਲਵੇ, ਸਬਜ਼ੀ ਨਾਲ ਰੋਟੀ ਖਾ ਲਵੇ, ਵਧੀਆ ਚੀਜ਼ ਵਾ ਰੋਟੀ, ਬਹੁਤ ਵਧੀਆ ਚੀਜ਼ ਵਾ। ਉਸ ਤੋਂ ਬਾਅਦ 1 ਵਜੇ ਫਿਰ ਰੋਟੀ ਖਾਂਦੇ ਆ, ਉਦੋਂ ਥੋੜ੍ਹਾ ਪਨੀਰ ਐਡ ਕਰ ਲਵੇ ਆਪਦੀ ਡਾਈਟ ਵਿੱਚ, ਜਿੰਨਾ ਉਹਦਾ ਜਿਹੜਾ ਪ੍ਰੋਟੀਨ ਇਨਟੇਕ ਆ ਉਹ ਤਾਂ ਜਾਵੇ, ਕਿਉਂਕਿ ਪ੍ਰੋਟੀਨ ਆਪਣੇ ਇਕੱਲੇ ਮਸਲ ਲਈ ਨਹੀਂ ਚਾਹੀਦਾ ਹੁੰਦਾ, ਆਪਣੀ ਬੋਡੀ ਨੂੰ ਵੀ ਚਾਹੀਦਾ ਹੁੰਦਾ ਪ੍ਰੋਟੀਨ।
ਜੀ।
ਇਹ ਕਿੰਨਾ ਕੁਛ ਆਪਣਾ ਚਲਾਉਂਦਾ ਪ੍ਰੋਟੀਨ ਆਪਣੀ ਬੋਡੀ ਦੇ ਅੰਦਰ। ਕਈਆਂ ਨੂੰ ਲੱਗਦਾ ਵੀ ਪ੍ਰੋਟੀਨ ਇਕੱਲਾ ਜਿਹੜਾ ਵਾ ਉਹ ਮਸਲਾ ਜਿਹੜਾ ਜਾਂ ਜਿੰਮ ਜਾਂਦੇ ਉਹਨਾਂ ਵਾਸਤੇ ਹੀ ਆ, ਨਹੀਂ, ਪਰ ਜਿੰਨਾ ਤੁਹਾਡਾ ਬੋਡੀ weight ਵਾ, ਜਿੱਦਾਂ ਤੁਹਾਡਾ ਜੇ 80 ਕਿੱਲੋ weight ਵਾ, ਤੁਹਾਨੂੰ 80 ਗ੍ਰਾਮ ਪ੍ਰੋਟੀਨ ਖਾਣਾ ਚਾਹੀਦਾ ਵਾ ਦਿਨ ਦਾ ਆਪਦੀ ਡਾਈਟ ਵਿੱਚ, ਠੀਕ ਆ।
ਹੂੰ।
ਤੇ ਉਸ ਤੋਂ ਬਾਅਦ ਪਨੀਰ ਖਾ ਲਵੇ, ਐਡ ਕਰ ਲਵੇ ਦੁਪਹਿਰੇ। ਉਹ ਤੋਂ ਬਾਅਦ ਸ਼ਾਮੀ ਜਿਹੜੇ ਫਰੂਟਸ ਵਗੈਰਾ ਖਾ ਲਵੇ, ਠੀਕ ਆ। ਤੇ ਰਾਤ ਜਿਹੜੇ ਰਾਤੀ ਆ ਫਿਰ ਰੋਟੀ ਖਾ ਲਵੇ ਜਾਂ ਦਹੀਂ ਵਗੈਰਾ ਨਾਲ ਖਾ ਲਵੇ, ਦੁੱਧ ਪੀ ਲਵੇ। ਇੱਦਾਂ ਜਿਹੜੀਆਂ ਮੇਨ ਬੇਸਿਕ ਇਹੀ ਮੋਟਿਵ ਹੋਵੇ ਵੀ ਹੈਲਦੀ ਖਾਣਾ ਵਾ ਬੰਦੇ ਨੇ।
ਹੂੰ।
ਇਹ ਜੇ ਹੈਲਦੀ ਖਾਊਗਾ ਫਿਰ ਹੀ ਉਹ ਹੈਲਦੀ ਰਹੂਗਾ ਆਪਦੀ ਲਾਈਫ ਵਿੱਚ।
ਜੀ
ਇਹ ਨੋਰਮਲ ਬੰਦੇ ਦੀ ਡਾਈਟ ਹੋਣੀ ਚਾਹੀਦੀ ਹੈ, ਹੈਲਦੀ ਖਾਵੇ ਤੇ ਤਲਿਆ ਤੁਲਿਆ ਚੀਜ਼ਾਂ ਤੋਂ ਬਚ ਕੇ ਰਵੇ ਜਾਂ ਇੱਦਾਂ ਦੀਆਂ ਚੀਜ਼ਾਂ ਤੋਂ ਜ਼ਿਆਦਾ ਮਿੱਠਾ ਮੁੱਠਾ ਨਾ ਖਾਵੇ, ਮਿੱਠਾ ਖਾ ਲਵੇ ਥੋੜ੍ਹਾ ਬਹੁਤ, ਤੇ ਜਿੱਦਾਂ ਐਕਸਰਸਾਈਜ਼ ਜ਼ਰੂਰ ਕਰੇ, ਕਿਉਂਕਿ ਜਦੋਂ ਐਕਸਰਸਾਈਜ਼ ਕਰਦਾ ਵਾ, ਜਿਹੜੀ ਆਪਣੀ ਬੋਡੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਹੁਣ ਫੈਟਸ ਤੋਂ ਐਨਰਜੀ ਲੈਂਦੀ ਆ, ਜਦੋਂ ਆਪਾਂ ਐਕਸਰਸਾਈਜ਼ ਸ਼ੁਰੂ ਕਰਦੇ ਹਾਂ ਜਿਹੜੀ ਹਾਰਟ ਬੀਟ ਤਾਂ ਜਾਂਦੀ ਆ, ਉਦੋਂ ਜਿਹੜੀ ਆਪਣੀ ਜਿਹੜਾ ਐਨਰਜੀ ਸਿਸਟਮ ਉਹ ਸਵਿਚ ਹੋ ਜਾਂਦਾ ਵਾ ਕਾਰਬੋਹਾਈਡਰੇਟਸ 'ਤੇ, ਤੇ ਆਪਣੀ ਬੋਡੀ ਕਾਰਬੋਹਾਈਡਰੇਟਸ ਤੋਂ ਐਨਰਜੀ ਲੈਣ ਲੱਗ ਪੈਂਦੀ ਆ। ਜਿੱਦਾਂ ਹੁਣ ਜਦੋਂ ਜਦੋਂ ਮੈਂ ਵਰਕਆਊਟ ਕਰਦਾ ਵਾਂ, ਜਿੱਦਾਂ ਆਹ ਮੈਂ ਪਾਣੀ ਆ ਹੈ ਨਾ ਮੇਰੀ ਬੋਤਲ 'ਚ, ਜਦੋਂ ਮੈਂ ਵਰਕਆਊਟ ਕਰਨਾ ਮੈਂ ਵਿੱਚ ਖੰਡ ਐਡ ਕਰ ਲੈਣੀ ਆ, ਸ਼ੱਕਰ ਐਡ ਕਰ ਲੈਣੀ, ਵੀ ਜਿਹੜੀ ਸ਼ੱਕਰ ਵਾ ਉਹ ਹੈਗੀ ਆ ਆਪਾਂ ਨੂੰ ਜਲਦੀ ਐਨਰਜੀ ਦੇ ਦਿੰਦੀ ਆ, ਠੀਕ ਆ, ਤੇ ਜਦੋਂ ਵਰਕਆਊਟ ਕਰਨਾ ਉਸ ਜਲਦੀ ਐਨਰਜੀ ਮਿਲ ਜਾਂਦੀ ਆ। ਬਸ ਇੱਦਾਂ ਸਾਨੂੰ ਹਰ ਇੱਕ ਚੀਜ਼ ਬਾਰੇ ਪੜ੍ਹਾਇਆ ਜਾਂਦਾ ਵਾ ਵੀ ਫੈਟਸ ਕਿੱਦਾਂ ਕੰਮ ਕਰਦੇ ਆ, ਕਾਰਬੋਹਾਈਡਰੇਟਸ ਕਿੱਦਾਂ ਕੰਮ ਕਰਦੇ ਆ, ਰੋਟੀ ਵਿੱਚ ਅਤੇ ਆਪਣੀ ਜਿਹੜੀ ਖੰਡ ਵਾ ਉਹਦੇ 'ਚ ਫਰਕ ਕੀ ਆ, ਹੈਗੇ ਦੋਵੇਂ ਕਾਰਬਸ ਆ ਪਰ ਫਿਰ ਵੀ ਫਰਕ ਕੀ ਆ, ਅਤੇ ਇੱਦਾਂ ਜਿਹੜੇ ਪ੍ਰੋਟੀਨ ਵਾ ਉਹਦਾ ਕੀ ਕੰਮ ਆ, ਠੀਕ ਆ, ਸਾਡੀ ਜ਼ਿੰਦਗੀ 'ਚ। ਅਤੇ ਇੱਦਾਂ ਸਾਨੂੰ ਸਾਰਾ ਕੁਛ ਪੜ੍ਹਾਇਆ ਜਾਂਦਾ ਵਾ।
ਜੀ
ਜਿੱਦਾਂ ਮੈਂ ਇੱਕ ਵਾਰੀ ਕੰਪਲੀਟ ਕੀਤਾ ਵਾ ਨਿਊਟ੍ਰੀਸ਼ਨ ਦਾ ਕੋਰਸ, ਜਿੱਦਾਂ ਕਿੰਨਾ ਕੁਛ ਪਤਾ ਲੱਗਾ ਵਾ, ਪਰ ਮੈਂ ਇੱਕ ਵਾਰੀ ਫੇਰ ਸੇਮ ਚੀਜ਼ ਨੂੰ ਹੀ ਕਰਨਾ ਵਾ ਦੁਬਾਰਾ, ਜਿੰਨਾ ਹੋਰ ਪਤਾ ਲੱਗ ਸਕੇ ਡਿਟੇਲ ਵਿੱਚ ਜਿੱਦਾਂ।
ਜੀ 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 ਧੰਨਵਾਦ ਬਾਈ ਜੀ, ਬਹੁਤ ਸ਼ੁਕਰੀਆ ਤੁਸੀਂ ਸਾਡੇ ਨਾਲ ਜੁੜੇ, ਸਮਾਂ ਦਿੱਤਾ। ਜੋ ਗੱਲਾਂ ਹੋਈਆਂ ਉਮੀਦ ਕਰਦੇ ਹਾਂ ਲੋਕਾਂ ਤੱਕ ਚੰਗੇ ਢੰਗ ਨਾਲ ਪਹੁੰਚਣਗੀਆਂ ਤੇ ਅਗਾਂਹ ਵੀ ਤੁਹਾਨੂੰ ਤੁਹਾਡੇ ਕਰੀਅਰ ਵਾਸਤੇ ਸਾਡੇ ਵੱਲੋਂ ਸ਼ੁਭ ਕਾਮਨਾਵਾਂ ਨੇ ਤੇ ਜੁੜਦੇ ਰਹਾਂਗੇ, ਗੱਲਬਾਤ ਕਰਦੇ ਰਹਾਂਗੇ।
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ
ਬਸ ਕੋਈ ਨਾ, ਹੁਣ ਆਪਾਂ ਕਰੀ ਜਾਣੀਆਂ ਮਿਹਨਤਾਂ, ਨਹੀਂ ਹੁਣ ਛੱਡਣੀਆਂ ਕਦੇ ਵੀ। ਬਸ ਹੁਣ ਇਹੀ ਸੋਚਿਆ ਵੀ ਵਰਲਡ ਲੈਵਲ 'ਤੇ ਜਾਣਾ ਵਾ, ਇੰਟਰਨੈਸ਼ਨਲ ਲੈਵਲ 'ਤੇ ਖੇਡਣਾ ਪਾਵਰ ਲਿਫਟਿੰਗ 'ਚ।
ਜੀ। ਤਾਂ ਉਮੀਦ ਕਰਦੇ ਹਾਂ ਬਾਈ ਜੀ, ਜਿਵੇਂ ਤੁਸੀਂ ਦੱਸਿਆ ਕਿ ਅੱਗੇ ਜਾ ਕੇ ਨੈਸ਼ਨਲ ਲੈਵਲ ਤੇ ਵੀ ਕਿਰਪਾਨ ਵਾਲਾ ਮਸਲਾ ਆ ਸਕਦਾ, ਤਾਂ ਇਸ ਲਈ ਕੁਝ ਆਪਾਂ ਨੂੰ ਪਹਿਲਾਂ ਕਰਨਾ ਚਾਹੀਦਾ ਜਾਂ ਕਿਸੇ ਤਰੀਕੇ ਤੁਸੀਂ ਵੀ ਕੋਈ ਲੈਟਰ ਜਾਂ ਉਹਨਾਂ ਨੂੰ ਕੁਝ ਪਾ ਸਕਦੇ ਹੋ, ਇੰਟਰਨੈਸ਼ਨਲ ਜਿਹੜੀ ਐਸੋਸੀਏਸ਼ਨ ਹੈ, ਫੈਡਰੇਸ਼ਨ?
ਉਹ ਤਾਂ ਹਾਂਜੀ, ਜਦੋਂ ਆਪਾਂ ਕੰਪੀਟੀਸ਼ਨ ਲੜਾਂਗੇ ਫਿਰ ਉਦੋਂ ਦੇਖਾਂਗੇ ਕੀ ਕਰਨਾ ਵਾ ਉਦੋਂ, ਤੇ ਜਾਂ ਤਾਂ ਕਿਰਪਾਨ ਨਾਲ ਖੇਡਿਆ ਜਾਊਗਾ ਕੰਪੀਟੀਸ਼ਨ ਜਾਂ ਤਾਂ ਨਹੀਂ ਖੇਡਿਆ ਜਾਊਗਾ, ਉਹ ਇੱਕੋ ਹੀ ਗੱਲ ਹੋਊਗੀ।
ਹੂੰ ਜੀ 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 ਧੰਨਵਾਦ ਬਾਈ ਜੀ, ਬਹੁਤ
ਇਹੀ ਆ। ਉਹ ਤਾਂ ਬਸ ਹੁਣ ਫਿਰ ਅਕਾਲ ਪੁਰਖ ਹੀ ਸਹਾਇ ਹੋਊਗਾ ਉਦੋਂ ਜਦੋਂ ਆਪਾਂ ਲੜਨਾ ਕੰਪੀਟੀਸ਼ਨ ਉਹ ਜਿਹੜਾ।
ਜੀ।
ਬਸ ਤੇ ਜੇ ਲੜਿਆ ਗਿਆ ਬਹੁਤ ਵਧੀਆ, ਜੇ ਨਹੀਂ ਲੜਿਆ ਗਿਆ ਫਿਰ ਵੀ ਠੀਕ ਆ, ਕੋਈ ਨਾ। ਆਪਾਂ ਨੂੰ ਵਧੀਆ ਚੰਗੀ ਖੁਰਾਕ ਮਿਲਣ ਡਈ ਆ, ਚੰਗੀ ਆਪਾਂ ਮਿਹਨਤ ਮਾਰਨ ਡਏ ਆ, ਤੇ ਆਪਣੀ ਹੈਲਥ ਬੜੀ ਵਧੀਆ ਰਹਿਣੀ ਆ। ਤੇ ਇੱਦਾਂ ਹੁੰਦਾ ਵਾ ਵੀ ਜਿੱਦਾਂ ਬੰਦਾ ਆਪਦੀ ਸਿਹਤ ਦਾ ਧਿਆਨ ਰੱਖੇ, ਜਿਹੜੇ ਇੰਟਰਨੈਸ਼ਨਲ ਸਟੂਡੈਂਟ ਆਉਂਦੇ ਆ, ਉਹ ਜਦੋਂ ਕੰਮ ਕਰਦੇ ਆ, ਉਹ ਆਪਦੀ ਡਾਇਟ ਵੱਲ ਧਿਆਨ ਨਹੀਂ ਦਿੰਦੇ, ਤੇ ਜਿਹੜਾ ਸੁੱਕ ਜਾਂਦੇ ਆ, ਉਸ ਤੋਂ ਬਾਅਦ ਕਹਿੰਦੇ ਸਾਡਾ ਤਾਂ ਵੇਟ ਹੀ ਬਹੁਤ ਘੱਟ ਗਿਆ ਵਾ। ਇੰਡੀਆ ਆਪਾਂ ਹੁੰਦੇ ਵਿਹਲੇ, ਉੱਥੇ ਆਪਾਂ ਖਾਈ ਜਾਈਦੀਆਂ, ਮੰਮੀ ਬਣਾ ਦਿਓ ਸਾਨੂੰ ਆਹ, ਮੰਮੀ ਨੂੰ ਹੁਕਮ ਦੇ ਦਈਦੇ ਆ। ਇੱਥੇ ਜਦੋਂ ਆਉਂਦੇ ਆ ਨਿਆਣੇ ਤੇ ਉਹ ਸੁੱਕ ਜਾਂਦੇ ਆ। ਮੇਰੇ ਨਾਲ ਤਾਂ ਵਾਧੂ ਇੱਥੇ ਕਾਲਜ 'ਚ ਵਾਧੂ ਜਿੰਨੇ ਵੀ ਆਏ ਸਾਰੇ ਕਹਿੰਦੇ ਸਾਡਾ ਤਾਂ ਭਰਾਵਾ 10-10 ਕਿੱਲੋ weight ਘੱਟ ਗਿਆ ਉਹਦੇ ਤਾਂ ਅਸੀਂ ਆਏ ਇੰਡੀਆ ਤੋਂ। ਮੈਂ ਕਹਿੰਦਾ ਨਾ ਉਹਦੀ ਡਾਇਟ ਚੰਗੀ ਰੱਖੋ ਤੇ ਵਧੀਆ ਖਾਇਆ ਕਰੋ।
ਜੀ ਜੀ ਠੀਕ ਹੈ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਜੀ ਜੁੜਨ ਵਾਸਤੇ ਤੇ ਉਮੀਦ ਕਰਦੇ ਹਾਂ ਲੋਕਾਂ ਤੱਕ ਗੱਲਬਾਤ ਵਧੀਆ ਪਹੁੰਚੇਗੀ।
ਹਾਂਜੀ। ਹਾਂਜੀ।
ਸ਼ੁਕਰੀਆ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।